ਮੰਮੀ, ਮੈਂ ਤਾਂ ਬੜੀ ਕੋਸ਼ਿਸ਼ ਕਰਨ ਡਈ ਆਪ, ਤੁਹਾਨੂੰ ਪਤਾ ਤੇ ਹੈਗਾ ਕਿ ਮੇਰੀ ਟਰਾਂਸਫਰ ਉੱਥੇ ਹੀ ਹੋ ਜਾਵੇ ਤੇ ਇੱਥੇ ਵੀ ਮੈਂ ਆ ਜਾਂਦੀ ਹਫ਼ਤੇ ਬਾਅਦ ਤੇ ਮਹੀਨੇ ਬਾਅਦ ਮੈਂ ਘਰ ਜਾਂਦੀ ਹਾਂ। ਬੱਚੇ ਵੀ ਵਿਚਾਰੇ ਖਰਾਬ ਹੁੰਦੇ, ਉਦਾਸ ਹੋ ਜਾਂਦੇ ਆ। ਕੁਛ ਨਾ ਕੁਛ ਤੇ ਹੁਣ ਮੈਂ ਕਰਦੀ ਹੀਲਾ ਵਸੀਲਾ ਕਰਦੀ ਪਈ ਹਾਂ, ਵੇਖੋ ਹੋ ਜਾਵੇ ਤੇ ਵਧੀਆ ਗੱਲ ਹੈ।
ਆਹੋ, ਕਿਸੇ ਦੀ ਅਪਰੋਚ ਲੜਾ ਚੰਗੇ ਬੰਦੇ ਦੀ ਕੋਈ।
ਗੱਲ ਕੀਤੀ ਤੇ ਹੋਈ ਹੈ, ਜਦੋਂ ਹੋ ਜਾਵੇ। ਮੈਂ ਤੇ ਆਪ ਬੜੀ ਤੰਗ ਹੋ ਜਾਂਦੀ ਹਾਂ। ਗਰਮੀਆਂ 'ਚ ਤੇ ਫਿਰ ਵੀ ਸਰ ਜਾਂਦਾ, ਸਰਦੀਆਂ 'ਚ ਹਨੇਰਾ ਵੀ ਛੇਤੀ ਪੈ ਜਾਂਦਾ ਤੇ ਠੰਡ ਦੇ ਦਿਨ ਹੈ।
ਹਾਂ, ਇਹ ਤੇ ਹੈ। ਮੈਂ ਵੀ ਕੀਤਾ ਸੀ ਫੋਨ ਤੇ ਬੱਚੇ ਤੇਰੇ ਬੜੇ ਉਦਾਸ ਹੋਏ ਸੀ। ਫੋਨ ਕਰ ਲਈ ਉਹਨਾਂ ਨੂੰ।
ਉਹ ਤੇ ਮੈਂ ਰੋਜ਼ ਹੀ ਕਰਦੀ ਆ। ਦੱਸੋ ਬੱਚਿਆਂ ਦਾ ਫਿਰ ਤੁਹਾਨੂੰ ਪਤਾ ਪੜ੍ਹਾਈ ਵੀ ਖਰਾਬ ਹੁੰਦੀ ਆ, ਉਹਨਾਂ ਨੂੰ ਮੈਂ ਉੱਥੇ ਲਿਜਾ ਨਹੀਂ ਸਕਦੀ ਹੱਲੇ।
ਚੱਲ ਉਹ ਤੇ ਗੱਲ ਠੀਕ ਹੈ। ਹੁਣ ਤੂੰ ਦੱਸ ਖਾਏਂਗੀ ਕੀ? ਰਾਤੀ ਤੇ ਜੋ ਬਣਿਆ ਤੂੰ ਖਾ ਲਿਆ। ਤੂੰ ਹੁਣ ਦੱਸ ਮੇਰੀ ਧੀ ਨੇ ਖਾਣਾ ਕੀ, ਮੈਂ ਉਹੀ ਬਣਵਾਨੀ ਆ।
ਮੰਮੀ, ਵੇਖ ਲਓ ਜੋ ਬਣਿਆ ਆਇਆ ਤੇ ਕੋਈ ਗੱਲ ਨਹੀਂ, ਖਾ ਹੀ ਲਵਾਂਗੀ।
ਨਹੀਂ, ਫੇਰ ਵੀ ਤੂੰ ਦੱਸ, ਕੋਈ ਆਪਣੀ ਪਸੰਦ ਵੀ ਤੇ ਹੁੰਦੀ ਹੈ।
ਚਲੋ ਆਵਾਜ਼ ਮਾਰੋ ਫਿਰ ਰਿੰਪੀ ਨੂੰ।
ਹਾਂ ਤੇ ਰਿੰਪੀ, ਰਿੰਪੀ, ਇੱਧਰ ਆ ਬੇਟਾ।
ਆ ਗਈ ਆ।
ਲੈ ਆ ਗਈ।
ਹਾਂਜੀ, ਦੱਸੋ।
ਪੁੱਤ, ਰਾਤ ਦੀ ਤੇਰੀ ਭੈਣ ਆਈ ਹੋਈ ਓ, ਤੇ ਜੋ ਤੂੰ ਬਣਾਇਆ ਉਹਨੇ ਖਾ ਲਿਆ, ਤੇ ਹੁਣ ਤੂੰ ਬਣਾ ਦੇ ਕੁਛ ਇਹਦੇ ਲਈ, ਵਧੀਆ ਜਿਹੀ ਚੀਜ਼ ਬਣਾ ਦੇ ਕੋਈ ਸਬਜ਼ੀ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਏਡੀ ਜ਼ੋਰ ਦੀ ਆਵਾਜ਼ ਮਾਰਦੇ। ਮੈਂ ਭਾਂਡੇ ਧੋਣੀ, ਮੈਂ ਥੋੜਾ ਡਰ ਡਰ ਦੇ ਮੇਰੇ ਭਾਂਡੇ ਸੁੱਟ ਕੇ ਆ ਗਈ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਤੂੰ ਤੇ ਮੰਮੀ ਡਰਾ ਹੀ ਦਿੰਦੇ ਜੇ, ਆਵਾਜ਼ ਕੀ ਦਿੰਦੇ ਜੇ। ਮਤਲਬ ਪਿਆਰ ਨਾਲ ਆਵਾਜ਼ ਦਿੰਦਾ ਥੋੜੀ ਮੰਮੀ।
ਬੇਟੇ।
ਰਿੰਪੀ, ਤੂੰ ਤਾਂ ਵੈਸੇ ਹੀ ਘਬਰਾਈ ਜਾਂਦੀ ਚਾਰ ਬੰਦੇ ਵੇਖ ਲਏ ਤੇ।
ਕੀ ਮਤਲਬ ਦੀ ਤੁਹਾਡਾ?
ਮਤਲਬ ਕੋਈ ਨਹੀਂ, ਅਵੇ ਮੈਂ ਰਾਤੀ ਆਈ ਆ ਤੇ ਉਧਰੋਂ ਸਾਹਿਲ ਵੀ ਹੋਸਟਲ ਤੋਂ ਆ ਗਿਆ ਤੇ ਤੂੰ ਘਬਰਾਈ ਜੀ ਫਿਰਦੀ ਆ, ਪਤਾ ਨਹੀਂ ਦੋ ਜਾਣੇ ਅਸੀਂ ਆਏ ਆ।
ਮੈਂ ਕਿਤੋਂ ਘਬਰਾਨੀ ਆ? ਮੈਂ ਤੇ ਕੰਮ ਕਰਦੀ ਪਈ, ਮੈਂ ਤੇ ਕੁਛ ਕਿਹਾ ਹੀ ਨਹੀਂ ਕਿਸੇ ਨੂੰ।
ਆਹੋ।
ਮੈਂ ਤੇ ਵੈਸੇ ਬੰਦਾ ਆਪਣਾ ਇੱਕਦਮ ਲੱਗਾ ਹੁੰਦਾ ਕੰਮ ਤੇ, ਇੱਕਦਮ ਕੋਈ ਜ਼ੋਰ ਦੀ ਆਵਾਜ਼ ਮਾਰਦੇ ਤੇ ਬੰਦਾ ਡਰ ਹੀ ਜਾਂਦਾ। ਜਿਸ ਤਰ੍ਹਾਂ ਮੰਮੀ ਨੇ ਆਵਾਜ਼ ਦਿੱਤੀ ਰਿੰਪੀ, ਬੰਦਾ ਹੌਲੀ ਜਿਹੀ ਵੀ ਪਿਆਰ ਨਾਲ ਵੀ ਕਹਿ ਸਕਦਾ ਨਾ। ਮੈਂ ਤੇ ਉਹ ਚੀਜ਼ ਕਹਿ ਰਹੀ ਹਾਂ। ਛੱਡੋ ਸਾਰੀ ਗੱਲਾਂ, ਮੈਂ ਕੰਮ ਕਰਦੀ ਵੀ, ਦੱਸੋ ਕੀ ਖਾਣਾ ਵਾ?
ਤੂੰ ਇਸ ਤਰ੍ਹਾਂ ਕਰ, ਰਾਜਮਾ ਚਾਵਲ ਬਣਾ ਲਾ।
ਰਾਜਮਾ ਚਾਵਲ? ਤੇ ਮੰਮੀ ਤੁਹਾਨੂੰ ਪਤਾ ਮੈਂ ਸਵੇਰ ਦੀ ਲੱਗੀ ਆ, ਕੜੀ ਬਣਾ ਲਈ ਆ, ਚੌਲ ਬਣਾਏ, ਤੁਹਾਨੂੰ ਪਤਾ ਕੜੀ ਬਣਾਉਣੀ ਕਿਤੇ ਸੌਖੀ ਆ? ਹੁਣ ਉਹਨੂੰ ਕੀ ਕਰੂੰਗੀ ਮੈਂ?
ਵਰਤੀ ਜਾਏਗੀ ਉਹ ਵੀ, ਕੋਈ ਗੱਲ ਨਹੀਂ।
ਤੁਸੀਂ ਮੈਨੂੰ ਆਪੇ ਰਾਤੀ ਕੀ ਕਿਹਾ ਸੀ, ਮੰਮੀ, ਰਿੰਪੀ ਮੇਰੀ ਕੁੜੀ ਨੂੰ ਨਾ ਕੜੀ ਬੜੀ ਪਸੰਦ ਆ, ਤੂੰ ਸਵੇਰੇ ਨਾ ਥੋੜਾ ਜਲਦੀ ਉੱਠ ਲਈ ਤੇ ਕੜੀ ਚੌਲ ਬਣਾ ਲਈ। ਮੈਂ ਤਾਂ ਸਵੇਰ ਦੀ ਲੱਗੀ, ਹਜੇ ਮੈਂ ਕੱਪੜੇ ਵੀ ਨਹੀਂ ਧੋਤੇ ਤੇ ਕੜੀ ਨੂੰ ਲੱਗੀ ਮੈਂ ਸਵੇਰ ਦੀ। ਪਹਿਲਾਂ ਪਕੌੜੇ ਕੱਢੇ, ਕੜੀ ਬਣਾਈ, ਚੌਲ ਬਣਾਏ।
ਤੇ ਲੈ ਪਕੌੜੇ ਕੱਢੇ ਈ?
ਆਹੋ।
ਤੇ ਲਿਆ ਪਲੇਟ 'ਚ ਪਾ ਕੇ।
ਪਾ ਤੇ ਮੈਂ ਕੜੀ ਚ।
ਓਏ ਮੰਮੀ ਦੱਸ।
ਚਾਵਲ ਬਣਾਏ ਆ ਨਾ, ਤੇ ਰਾਜਮਾ ਨਾਲ ਬਣਾ ਲੈ ਥੋੜੇ।
ਤੇ ਰਾਜਮਾ ਬਣਾਉਣੇ ਸੌਖੇ ਆ? ਰਾਜਮਾ ਨੂੰ ਭਿਉਣ ਤੇ ਵੀ ਟਾਈਮ ਲੱਗਦਾ ਵਾ, ਮੁੜ ਕੇ ਉਹਨੂੰ ਕਿੰਨਾ ਮਸਾਲਾ ਕਟਾਂਗੇ, ਸੀਟੇ ਬਣਾਉਂਗੇ, ਸੌਖੇ ਬਣਨੇ? ਜਿਹੜਾ ਮੈਂ ਕੜੀ ਨੂੰ ਇੰਨੀ ਮਿਹਨਤ ਲਾਈ ਹੈ ਤੇ ਉਹ ਖਾ ਲਓ। ਉਹ ਕੋਈ ਮਾੜੀ ਚੀਜ਼ ਦਾ ਕੜੀ ਚੌਲ ਮੰਮੀ?
ਤੇ ਰਿੰਪੀ, ਰਾਜਮਾ ਬਣਾ ਲੈ, ਹਲੇ ਤੇ 10 ਹੀ ਵੱਜੇ ਆ।
ਰਾਜਮਾ ਖਾਣੇ ਨਾ ਤੁਸੀਂ ਉਹ ਰਾਤ ਨੂੰ ਖਾ ਲਿਓ, ਕੱਲ ਖਾ ਲਿਓ। ਤੁਸੀਂ ਇੱਥੇ, ਤੁਸੀਂ ਕਿਹੜਾ ਚੱਲੇ ਜੇ? ਤੁਸੀਂ ਇੱਥੇ ਹੀ ਜੇ ਹਜੇ।
ਨੀ ਗੱਲ ਸੁਣ, ਕਿੰਨੀ ਕੁ ਦੇਰ ਲੱਗਦੀ ਰਾਜਮਾ ਬਣਾਉਣ ਨੂੰ? ਸਾਰਾ ਹਫਤਾ ਤੇ ਮੇਰੀ ਧੀ ਮੈਸ ਚੋਂ ਖਾਂਦੀ ਰਹਿੰਦੀ ਹੈ, ਹਫਤੇ ਬਾਅਦ ਘਰ ਦੀ ਰੋਟੀ ਉਹ ਨਸੀਬ ਹੁੰਦੀ ਓ।
ਤੇ ਘਰ ਦੀ ਦੇਣੀ ਆ ਬਣਾ ਕੇ, ਮੈਂ ਕਿਹੜਾ ਬਾਹਰੋਂ ਬਣਾ ਕੇ ਦਿੱਤੀ ਕੜੀ? ਕੜੀ ਵੀ ਘਰੇ ਬਣਾਈ ਆ, ਚੌਲ ਵੀ ਘਰੇ ਬਣਾਏ ਆ, ਮੈਂ ਕੋਈ ਬਾਹਰੋਂ ਥੋੜੀ ਮੰਗਾਈ ਆ।
ਤੇ ਪੁੱਤ ਕਿੰਨਾ ਕੁ ਟਾਈਮ ਲੱਗਦਾ ਹੈ? ਬਣਾ ਲੈ ਥੋੜੇ ਜਿਹੇ।
ਹਾਂ, ਮੈਂ ਕਿ ਗੈਸ ਤੇ ਧਰੂੰਗੀ ਤੇ ਨਾਲ ਹੀ ਬਣ ਜਾਣੀ ਆ। ਘੰਟਾ ਡੇਢ ਘੰਟਾ ਲੱਗਦਾ ਬਣਾਉਣ ਤੇ। ਰਾਜਮਾ ਬਣਾਉਣੇ ਕੋਈ ਸੌਖੀ ਗੱਲ ਨਹੀਂ ਹੈਗੀ।
ਉਹ ਕੋਈ ਗੱਲ ਨਹੀਂ, ਬਣਾ ਤੂੰ।
ਮੰਮੀ ਰਹਿਣ ਦੋ, ਨਹੀਂ ਬਣਦੀ ਇਹਦੇ ਕੋਲ ਤੇ ਮੈਂ ਖਾ ਲੂੰਗੀ।
ਚਲੋ ਠੀਕ ਆ, ਮੈਂ ਇਹਨਾਂ ਨੂੰ ਫੋਨ ਕਰ ਦਿੰਦੀ ਆ। ਬਾਜ਼ਾਰੋਂ ਆਉਂਦੇ ਵਕਤ ਨਾ 50 ਰੁਪਏ ਦੇ ਰਾਜਮਾ ਫੜੀ ਲਿਆਉਣਗੇ ਇਹਨਾਂ ਵਾਸਤੇ। ਇਹਨਾਂ ਨੇ ਖਾਣੇ ਆ ਨਾ, ਲੈ ਆਉਂਦੇ ਨੇ ਉਹ।
ਨਹੀਂ, ਹੁਣ ਮੇਰੀ ਧੀ ਬਾਜ਼ਾਰ ਦੇ ਖਾਏਗੀ? ਤੈਨੂੰ ਕੁਝ ਹੁੰਦਾ ਬਣਾਉਣ ਲੱਗਿਆ?
ਚਲੋ ਠੀਕ ਆ, ਘੰਟਾ ਡੇਢ ਘੰਟਾ ਲੱਗਣਾ ਇਹ ਬਣਾਉਣ ਤੇ, ਬਣਾ ਦਿੰਨੀ ਤੁਹਾਨੂੰ।
ਆਹੋ, ਬਣਾ ਲੈ।
ਤੇ ਮੇਰੀ ਗੱਲ ਸੁਣੋ, ਹੁਣ ਸਾਰੇ ਰਾਜਮਾ ਚੌਲ ਹੀ ਖਾ ਲਿਓ, ਹੁਣ ਕੋਈ ਹੋਰ ਨਾ ਡਿਮਾਂਡ ਨਵੀਂ ਰੱਖ ਦਿਓ। ਜਿਹੜੀ ਕੜੀ ਚੌਲ ਬਣਾਏ ਨਾ, ਉਹ ਰਾਤ ਨੂੰ ਖਾਣੇ ਜੇ।
ਤੇ ਰਿੰਪੀ ਮੇਰੀ ਗੱਲ ਸੁਣ, ਤੈਨੂੰ ਪਤਾ ਤੇ ਹੈਗਾ ਸੀ ਤੂੰ ਪਕੌੜੇ ਕੱਢਣ ਲੱਗੀ ਆ, ਤੇ ਮਾਸਾ ਵੱਧ ਕੱਢ ਲੈਂਦੀ।
ਤੇ ਚਾਹ ਨਾਲ ਪਕੌੜਾ ਹੀ ਦੇ ਦਿੰਦੀ ਤੇ।
ਮੈਨੂੰ ਸੁਪਨਾ ਆਉਣਾ ਸੀ ਤੇ ਦੱਸ ਦਿੰਦੇ, ਜਿੱਥੇ ਮੈਂ ਚਾਰ ਪਕੌੜੇ ਹੋਰ ਬਣਾਏ, ਹੋਰ ਵੱਧ ਬਣਾ ਕੇ ਤੁਹਾਨੂੰ ਦੇ ਦਿੰਦੀ। ਮੈਨੂੰ ਸੁਪਨਾ ਥੋੜੀ ਆਉਣਾ ਉੱਥੇ ਬੈਠੀ ਨੂੰ ਕਿ ਤੁਹਾਨੂੰ ਪਕੌੜੇ ਖਾਣੇ ਆ। ਬਾਅਦ ਚ ਜਿੱਥੇ ਇੰਨੀਆਂ ਵੱਧ ਦਿੰਦੇ ਉੱਥੇ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਤਾਂ ਪਤਾ ਹੀ ਨਾ ਕੜੀ ਬਣਾਉਣੀ ਮੈਂ।
ਤੇ ਮੰਮੀ ਦੱਸ, ਇਹ ਤੇ ਸਮਝ ਆਪ ਹੋਣੀ ਚਾਹੀਦੀ ਹੈ ਨਾ ਕਿ ਜੇ ਘਰ ਕੋਈ ਬੈਠਾ ਹੈ ਤੇ ਮੈਂ ਪਲੇਟ ਵੱਧ ਪਕੌੜੇ ਕੱਢ ਲਾਂ।
ਐਨੀ ਕਿਤੇ ਹੋਣੀ ਚਾਹੀਦੀ ਬੰਦੇ ਨੂੰ। ਹਾਂ,
ਨਾ ਸਵੇਰੇ ਸਵੇਰੇ ਪਕੌੜੇ ਕੌਣ ਖਾਂਦਾ ਵਾ? ਪਕੌੜੇ ਸ਼ਾਮ ਦੇ ਹੁੰਦੇ, ਸਨੈਕਸ ਟਾਈਮ ਹੁੰਦੇ। ਸਵੇਰੇ ਸਵੇਰੇ ਪਕੌੜੇ ਕੌਣ ਖਾਂਦਾ ਵਾ? ਤਾਂ ਹੀ ਕਹਿੰਦੇ ਨੇ ਤੁਹਾਡੀਆਂ ਪਰਹੇਜ਼ ਤੇ ਕੋਈ ਕਰਨਾ ਨਹੀਂ। ਚਲੋ ਮੈਂ ਸਬਜ਼ੀ ਬਣਾਵਾਂ, ਵਿਹਲੀ ਨਹੀਂ ਮੈਂ।
ਤੇ ਰਹਿਣ ਦੋ ਮੰਮੀ, ਤੁਸੀਂ ਐਵੇਂ ਉਹਨੂੰ ਕਹਿ ਦਿੱਤਾ, ਮੈਂ ਕੜੀ ਚੌਲ ਹੀ ਖਾ ਲਾਂਗੀ। ਉਹਨੂੰ ਇੰਨੀ ਨਹੀਂ ਹਲੇ ਤੱਕ ਸਮਝ ਹੈਗੀ ਕਿ ਕੋਈ ਨਨਾਣ ਭੈਣ ਘਰ ਬੈਠੀ ਹੈ, ਜੇ ਮੈਂ ਪਕੌੜੇ ਕੱਢੇ ਆ ਤੇ ਮੈਂ ਵੱਧ ਹੀ ਬਣਾ ਲਾਂ। ਮੈਂ ਉਹਨੂੰ ਦੁਬਾਰਾ ਚਾਹ ਹੀ ਪੁੱਛ ਲਾਂ, ਵੇਖੋ ਕਿੱਦਾਂ ਕਹਿਣ ਡਈ ਆ, ਸਵੇਰੇ ਸਵੇਰੇ ਪਕੌੜੇ ਕੌਣ ਖਾਂਦਾ ਏ। ਤੇ ਸਵੇਰੇ ਵੇਖਿਆ ਸੀ, ਉਹਨੂੰ ਪਤਾ ਵੀ ਹੈਗਾ ਵਾ ਕਿ ਮੈਂ ਪਰੌਂਠੀ ਤਲ ਕੇ ਨਹੀਂ ਖਾਂਦੀ, ਲਿਆ ਕੇ ਜਾਣ ਕੇ ਤਲ ਤਲ ਕੇ ਪਰੌਂਠੀਆਂ ਖਵਾਈਆਂ।
ਚੱਲ ਕੋਈ ਨਹੀਂ ਪੁੱਤ, ਇਹਦੀਆਂ ਗੱਲਾਂ ਦਾ ਬੁਰਾ ਨਾ ਹੋਣਾ। ਅਸਲ 'ਚ ਪਤਾ ਗੱਲ ਕੀ ਹੈ, ਕੱਲੀ ਲੱਗੀ ਰਹਿੰਦੀ ਹੈ ਨਾ, ਥੱਕ ਜਾਂਦੀ ਹੈ। ਤੇ ਮੈਂ ਵੀ ਨਹੀਂ ਨਾ ਕੁਛ ਕਰਦੀ, ਮੈਂ ਤੇ ਬੈਠੀ ਰਹਿੰਦੀ ਹਾਂ। ਤੇ ਮੈਂ ਗਲਤੀ ਮੇਰੀ ਵੀ ਹੈ, ਮੈਂ ਰਾਤੀ ਮੈਨੂੰ ਕਹਿਣਾ ਚਾਹੀਦਾ ਸੀ ਇਹਨੂੰ। ਮੈਂ ਕਿਹਾ ਚੱਲ ਪੂਜਾ ਕੜੀ ਖੁਸ਼ ਹੋ ਖਾਂਦੀ ਤੇ ਕੜੀ ਬਣਾ ਲਈ। ਤੇ ਮੈਨੂੰ ਰਾਤੀ ਦੱਸ ਦਿੰਦੀ ਨਾ, ਮੈਂ ਉਹਨੂੰ ਕਿ ਰਾਜਮਾ ਬਣਾ ਲੈ, ਤੇ ਉਹਨੇ ਰਾਜਮਾ ਹੀ ਬਣਾ ਲੈਣੇ ਸੀ।
ਮੰਮੀ ਇਹ ਨਹੀਂ ਹੁੰਦਾ। ਹੁਣ ਮੈਂ ਭਾਵੇਂ ਮਹੀਨੇ ਬਾਅਦ ਆਪਣੇ ਘਰ ਜਾਂਦੀ ਹਾਂ, ਮੇਰੀ ਸੱਸ ਨੂੰ ਪੁੱਛ ਕੇ ਵੇਖਿਓ, ਉਹ ਮੈਂ ਜਾਂਦਿਆਂ ਹੀ ਪਹਿਲੇ ਇਸ ਘਰ ਦਾ ਸਾਰਾ ਕੰਮ ਵੇਖਦੀ, ਰਸੋਈ 'ਚ ਵੜਦੀ ਹਾਂ। ਤੇ ਜੇ ਮੈਂ ਡੇਢ ਦਿਨ ਰਹਿਣਾ ਨਾ, ਸ਼ਨੀਵਾਰ ਸ਼ਾਮ ਦਾ ਜਾ ਕੇ ਤੇ ਸੋਮਵਾਰ ਸਵੇਰ ਤੱਕ, ਉਹਨੂੰ ਮੈਂ ਹਿੱਲਣ ਨਹੀਂ ਦਿੰਦੀ ਕਿ ਉਹਨੂੰ ਕੋਈ ਗੱਲ ਦਾ ਮੌਕਾ ਨਾ ਮਿਲੇ। ਇਹ ਤੇ ਹੁਣ ਜੇ ਜੋਬ ਕਰਦੀ ਹਾਂ ਤੇ ਮੈਂ ਥੋੜ੍ਹੀ ਹੈ ਕਿ ਮੈਂ ਉਹਦੇ ਸਿਰੇ ਚੜ੍ਹੀ ਪਈ ਹਾਂ। ਤੇ ਆਹ ਤੇ ਘਰੇ ਰਹਿੰਦੀ ਹੈ ਤੇ ਤਾਂ ਵੀ ਇਹਦੇ ਕੋਲ ਕੰਮ ਨਹੀਂ ਹੁੰਦਾ। ਅੱਜ ਤੱਕ ਮੇਰਾ ਕੋਈ ਲਾਂਭਾ ਆਇਆ?
ਡੇਢ ਦਿਨ ਪੂਰਾ ਮੈਂ ਆਪਣੀ ਸੱਸ ਨੂੰ ਕੋਈ ਮੌਕਾ ਨਹੀਂ ਦਿੰਦੀ। ਘਰ ਦਾ ਕੋਨਾ ਕੋਨਾ ਤੱਕ ਵੇਖ ਕੇ, ਸਾਂਭ ਸੰਭਾਲ, ਰੋਟੀ ਪਾਣੀ ਸਬਜ਼ੀ ਤੱਕ ਉਹਨਾਂ ਨੂੰ ਘਰ ਦਾ ਖਵਾਉਂਦੀ ਹਾਂ ਕਿ ਮੈਂ ਆਪ ਵੀ ਜੇ ਘਰੇ ਆਈ ਹਾਂ ਤੇ ਉਹ ਵੀ ਘਰ ਦਾ ਵਧੀਆ ਖਾਣ, ਆਰਾਮ ਨਾਲ ਬਹਿ ਕੇ 2 ਦਿਨ ਖਾ ਲੈਣ ਵੇਖੋ।
ਉਹ ਤਾਂ ਸਿਆਣੀਆਂ ਨੂੰਹਾਂ ਧੀਆਂ ਦਾ ਹੀ ਫਰਜ਼ ਹੈ ਆਪਣੀਆਂ ਸੱਸਾਂ ਦੀ ਸੇਵਾ ਕਰਨਾ।
ਆ ਸ਼ੁਰੂ ਤੋਂ ਹੀ ਜ਼ੁਬਾਨ ਬੜੀ ਚਲਾਉਂਦੀ ਆ। ਆਪਾਂ ਚਲੋ ਕੋਈ ਕੁਛ ਕਹਿੰਦੇ ਨਹੀਂ, ਪਰ ਥੋੜ੍ਹੀ ਤੁਹਾਨੂੰ ਪਤਾ ਇਹੋ ਜਿਹੀ ਹੈਗੀ ਆ। ਤੁਸੀਂ ਉਹਦੀ ਸਾਈਡ ਲੈਂਦੇ ਰਹਿੰਦੇ ਜੇ, ਅੱਕੀ ਆ, ਥੱਕੀ ਆ, ਚਲੋ ਸਾਰਾ ਲੱਗੀ ਰਹਿੰਦੀ ਆ, ਤੇ ਨੂੰਹਾਂ ਧੀਆਂ ਦਾ ਫਰਜ਼ ਹੀ ਹੁੰਦਾ ਵਾ।
ਕੋਈ ਨਹੀਂ ਪੁੱਤ, ਉਹਦੀਆਂ ਗੱਲਾਂ ਦਾ ਬੁਰਾ ਨਾ ਮਨਾ ਹੈਂ, ਤੇ ਐਵੇਂ ਦਿਲ ਤੇ ਗੱਲ ਨਾ ਲਾ। ਵੈਸੇ ਤਾਂ ਉਹਦੇ ਚਾਅ ਚੜ੍ਹ ਜਾਂਦਾ ਈ ਤੂੰ ਆਉਂਦੀ ਆ ਤੇ।
ਨਹੀਂ ਮੰਮੀ, ਬੁਰਾ ਤੇ ਨਹੀਂ ਮੈਂ ਮਨਾਉਂਦੀ, ਮੈਂ ਵੈਸੇ ਇੱਕ ਗੱਲ ਕੀਤੀ ਆ ਕਿ ਇਹਦਾ ਸੁਭਾਅ ਕਿਹੋ ਜਿਹਾ ਨਾ, ਥੋੜ੍ਹੀ ਕਾਹਲੀ ਪੈ ਜਾਂਦੀ ਹੈ।
ਕੋਈ ਨਹੀਂ, ਦਿਲ ਦੀ ਚੰਗੀ ਈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਚਲੋ ਤੁਹਾਡੇ ਨਾਲ ਚੰਗੀ ਰਵੇ, ਤੁਸੀਂ ਰਹਿਣਾ 24 ਘੰਟੇ ਕੋਲ।
ਹਾਂ,
ਮੈਂ ਤੇ ਆਪਣੀ ਟਰਾਂਸਫਰ ਕਰਵਾ ਹੀ ਰਹੀ ਹਾਂ ਕਿ ਮੈਨੂੰ ਹਫ਼ਤੇ ਬਾਅਦ ਵੀ ਨਾ ਆਉਣਾ ਪਵੇ, ਮੈਂ ਉਹਨੂੰ ਕੱਲ੍ਹ ਨੂੰ ਬੋਝ ਹੀ ਨਾ ਲੱਗਣ ਲੱਗ ਪਵਾਂ।
ਆ ਕੱਪੜੇ ਧੋਣ ਵਾਲੇ ਕਿ ਉਸ ਤਰ੍ਹਾਂ ਰੱਖਣੇ ਆ?
ਰੱਖਣ ਵਾਲੇ ਹੀ ਆ।
ਧੋਣਾ ਦੇ ਨਾ ਕੋਈ ਕੱਪੜਾ, ਬਾਅਦ ਚ ਨਾ ਉੱਠ ਕੇ ਬੋਲ ਪਿਓ ਮੇਰੇ ਆ ਵੀ ਕੱਪੜੇ ਧੋਣ ਵਾਲੇ ਤੇ ਉਹ ਵੀ ਧੋਣ ਵਾਲੇ, ਮੈਂ ਵਿਹਲੀ ਨਹੀਂ ਹੈਗੀ।
ਭਾਬੀ, ਖਾਣ ਨੂੰ ਕੀ ਬਣਾਇਆ?
ਖਾਣ ਨੂੰ ਕੀ, ਰਾਜਮਾ ਚੌਲ ਆ।
ਹਾਏ ਹਾਏ, ਉਹ ਮੈਂ ਨਹੀਂ ਖਾਣੇ ਰਾਜਮਾਂਹ, ਮੇਰੇ ਵਾਸਤੇ ਪਨੀਰ ਦੀ ਸਬਜ਼ੀ ਬਣਾ ਕੇ ਤੇ ਭੇਜ ਦਿਓ ਕਮਰੇ 'ਚ।
ਮੇਰੀਆਂ ਨਾ 10 ਬਾਵਾਂ ਨਹੀਂ ਹੈਗੀਆਂ, ਦੋ ਬਾਵਾਂ ਵਾਂ। ਇੱਕ ਨੇ ਰਾਜਮਾ ਚੌਲ ਕਹਤੇ ਤੇ ਕਿਸੇ ਨੇ ਕੁਛ ਕਹਤਾ, ਮੈਂ ਵਿਹਲੀ ਨਹੀਂ ਹੈਗੀ। ਜਿਹੜੀ ਚੀਜ਼ ਬਣੀ ਨਾ ਉੱਠ ਕੇ ਉਹੀ ਖਾਣੀ ਪੈਣੀ ਆ।
ਮੈਂ ਨਹੀਂ ਖਾਣੇ ਰਾਜਮਾਂਹ।
ਨਾ ਖਾਓ, ਠੇਕਾ ਨਹੀਂ ਲਿੱਤਾ ਮੈਂ ਸਾਰਿਆਂ ਦਾ।
ਰੋਜ਼ ਸਬਜ਼ੀ ਵਾਲੇ ਦੋ ਦੋ ਤਿੰਨ ਤਿੰਨ ਆਉਂਦੇ ਤੇ ਅੱਜ ਇੱਕ ਵੀ ਨਹੀਂ। ਐਸ ਲੱਡੂਆਂ ਵਾਲਾ ਵੀ ਆਉਂਦਾ ਹੁੰਦਾ, ਉਹ ਵੀ ਨਹੀਂ ਆਇਆ।
ਹਾਏ ਹਾਏ ਪੁਸ਼ਪਿੰਦਰ ਭੈਣ ਜੀ, ਸਤਿ ਸ਼੍ਰੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਨੀ ਭੈਣਾ, ਕਿੱਧਰ ਕਾਹਲੀ ਕਾਹਲੀ ਤੁਰੀ ਜਾਂਦੀ ਪਈ ਆ?
ਖਲੋਤੇ ਖਲੋਤੇ ਕਿਹਦੇ ਨਾਲ ਫੇਰ ਗੱਲਾਂ ਕਰਦੇ ਜੇ?
ਵੇਖ ਨੀ, ਸਬਜ਼ੀ ਵਾਲਾ ਕੋਈ ਨਹੀਂ ਆਇਆ। ਉਹ ਸਬਜ਼ੀ, ਹਾਂ, ਅੱਜ ਕੋਈ ਨਹੀਂ ਆਇਆ।
ਅੱਜ ਤੇ ਖੱਪ ਜਣਾ ਕੋਈ ਨਹੀਂ ਜੇ ਆਇਆ।
ਤੇ ਕਿੱਧਰ ਤੂੰ ਕਾਹਲੀ ਕਾਹਲੀ ਤੁਰੀ ਜਾਂਦੀ ਹੈ?
ਮੈਂ ਕਾਹਲੀ ਕਾਹਲੀ ਕਿੱਥੇ ਤੁਰਨੀ ਜੇ, ਸਵੇਰੇ ਸਬਜ਼ੀ ਸੁਬਜੀ ਬਣਾਈ ਜੇ, ਸਾਰਾ ਕੰਮ ਕੀਤਾ ਜੇ ਤੇ ਘਰ ਆ ਗਏ ਜੇ ਪ੍ਰਾਹੁਣੇ।
ਅੱਛਾ।
ਪ੍ਰਾਹੁਣੇ ਹੁਣ ਬੱਚੇ ਨੇ ਉਹਨਾਂ ਦੇ ਨਾਲ, ਉਹ ਕਹਿੰਦੇ ਅਸੀਂ ਕੜ੍ਹੀ ਖਾਣੀ। ਤੇ ਮੈਂ ਹੁਣ ਘਰ ਬਣਾਵਾਂਗੀ ਕੜ੍ਹੀ, ਟਾਈਮ ਲੱਗ ਜਾਣਾ, ਟਾਈਮ ਲੱਗਣਾ।
ਅੱਛਾ, ਤੇ ਲੱਗਣਾ ਹੀ ਹੈ। ਹਾਂ, ਉਹ ਤੇ ਲੱਗਣਾ।
ਤੇ ਮੈਂ ਕਿਹਾ ਮਨਾ, ਆਹ ਨਵਾਂ ਢਾਬਾ ਨਹੀਂ ਖੁੱਲਿਆ ਸੜਕ ਤੇ, ਬੜੀ ਸਵਾਦ ਹੁੰਦੀ ਉਹਦੀ ਸਬਜ਼ੀ,
ਆਹੋ, ਉਹਦੀ ਸਬਜ਼ੀ ਬਹੁਤ ਸਵਾਦ ਹੁੰਦੀ ਉਹ।
ਬੜੀ ਸਵਾਦ ਹੁੰਦੀ ਸਬਜ਼ੀ।
ਹਾਂ।
ਮੈਂ ਕਿਹਾ ਮਨਾ, ਜਿੰਨੀ ਦੇਰ ਇਹਨਾਂ ਨੇ ਚਾਹ ਪਾਣੀ ਪੀਣਾ ਨਾ, ਉਨੀ ਦੇਰ ਨੂੰ ਮੈਂ ਭੱਜ ਕੇ ਜਾ ਕੇ ਫੜ ਵੀ ਲਿਆਣੀ ਹੈ।
ਅੱਛਾ, ਤੂੰ ਹੁਣ ਕੜ੍ਹੀ ਲੈਣ ਚੱਲੀ ਆ?
ਹਾਂ,
ਨਹੀਂ, ਤੂੰ ਕੀ ਕਰਦੀ ਪਈ ਆ?
ਕਿਉਂ?
ਮੇਰੀ ਨੂੰਹ ਬੜੀ ਚੰਗੀ, ਉਹਨੇ ਅੱਜ ਕੜ੍ਹੀ ਬਣਾਈ।
ਤੇ ਸੁੱਖ ਨਾਲ ਤੈਨੂੰ ਪਤਾ ਮੇਰੀ ਧੀ ਆਈ ਹੈ ਰਾਤ ਦੀ, ਉਹ ਨੌਕਰੀ ਜੋ ਇੱਥੇ ਪੂਜਾ ਕਰਦੀ ਹੈ।
ਅੱਛਾ।
ਤੇ ਉਹ ਕਹਿੰਦੀ, ਭਾਬੀ ਮੈਂ ਕੜੀ ਨਹੀਂ ਖਾਣੀ, ਮੈਂ ਤੇ ਰਾਜਮਾ ਖਾਣੇ ਆ। ਤੂੰ ਇੰਨੀ ਚੰਗੀ, ਕਹਿੰਦੀ ਕੋਈ ਨਹੀਂ ਦੀਦੀ, ਤੁਸੀਂ ਕੜੀ ਰਾਤੀ ਖਾ ਲੈਣਾ ਤੇ ਮੈਂ ਤੁਹਾਡੇ ਲਈ ਰਾਜਮਾ ਬਣਾ ਦਿੰਦੀ ਆ।
ਵਧੀਆ ਗੱਲ ਜੇ ਸਮਾਂ ਦੀ।
ਆਹੋ, ਤੇ ਤੂੰ ਕਾਹਦੇ ਲਈ ਬਾਜ਼ਾਰ ਕਰ ਲਈ ਲੈਣ ਜਾਣਾ, ਤੇ ਤੂੰ ਕੜੀ ਇੱਥੋਂ ਲੈ ਜਾ।
ਲੈ, ਚੰਗਾ ਲੱਗੀ ਦਾ? ਨਾ ਨਾ, ਮੈਂ ਤੇ ਗਈ ਦੇ ਆਈ।
ਲੈ ਤੂੰ ਫੇਰ ਕੀ ਹੋਇਆ, ਇੱਕੋ ਹੀ ਗੱਲ ਹੈ, ਘਰ ਇੱਕੋ ਜਿਹਾ, ਤੇ ਕੜੀ ਲੈ ਕੇ ਜਾ ਤੂੰ।
ਮੇਰੀ ਗੱਲ ਸੁਣੋ ਫਿਰ, ਫਾਲਤੂ ਹੈ ਨਾ, ਜ਼ਿਆਦਾ ਬਣੀ ਜੇ ਨਾ।
ਨਹੀਂ, ਇੱਥੇ ਮੈਂ ਇਕੱਲੀ ਹੈਗੀ ਆ, ਮੇਰੀ ਕੜਾਈ ਭਰ ਕੇ ਬੰਦੀ ਹੈ ਸੁੱਖ ਨਾਲ।
ਚਲੋ ਤੁਸੀਂ ਏਦਾਂ ਕਰੋ, ਰਾਤੀ ਜਿਹੜੀ ਮੈਂ ਸਬਜ਼ੀ ਬਣਾਵਾਂਗੀ ਮੈਂ ਤੁਹਾਨੂੰ ਭੇਜ ਦਾਂਗੀ, ਤੁਸੀਂ ਰਾਤੀ ਨਾ ਰਾਤ ਦੀ ਟੈਨਸ਼ਨ ਨਾ ਲਿਆ ਜੇ।
ਨਹੀਂ, ਤੂੰ ਵਾਰੀ ਦਾ ਵੱਟਾ ਹੁਣੇ ਹੀ ਲਾ ਦੇਣਾ, ਕੋਈ 10 ਦਿਨ ਬਾਅਦ ਲਾ ਦੇਈਂ, ਐਡੀ ਕਿਹੜੀ ਗੱਲ ਹੁੰਦੀ ਹੈ।
ਆਪਸ ਵਿੱਚ ਘਰ ਇੱਕ ਨੇ, ਵਾਰੀ ਦੇ ਵੱਟੇ ਦੀ ਕਿਹੜੀ ਗੱਲ ਹੈ, ਕੋਈ ਗੱਲ ਨਹੀਂ।
ਹਾਂ। ਤੂੰ ਫਿਕਰ ਨਾ ਕਰ, ਤੂੰ ਕੜੀ ਲੈ ਜਾ ਤੇ ਮੈਂ ਦਿੰਦੀ ਆ ਰਿੰਪੀ ਨੂੰ ਆਵਾਜ਼, ਬੜੀ ਸਵਾਦ ਬਣਾਉਂਦੀ ਉਹ ਕੜੀ।
ਅੱਛਾ।
ਹਾਂ, ਬਹੁਤ ਸਵਾਦ ਬਣਾਉਂਦੀ ਹੈ ਰਿੰਪੀ।
ਚਲੋ।
ਰਿੰਪੀ, ਆਂਟੀ ਆਏ ਬੇਟੇ, ਕੜੀ ਪਾ ਦੇ ਇਹਨਾਂ ਨੂੰ। ਆ ਪਾ ਦੇ, ਲੈ ਕੇ ਜਾ, ਕੜੀ ਲੈ ਕੇ ਜਾ ਤੂੰ।
ਆਹ ਕਿੰਨਾ ਗੱਲਾਂ ਮਾਰਨ ਲੱਗ ਪਈ ਹੁਣ ਬੁੱਢੀ ਸਾਡੀ। ਹਾਂਜੀ, ਪਾ ਦਿੰਨੀ ਆ। ਇੱਕ ਤੇ ਇਹਨੂੰ ਨੀ ਟਿਕਾ ਹੈਗਾ। ਮੈਂ ਸੋਚਿਆ ਸੀ ਕਿ ਕੜੀ ਚੱਲ ਬਣਾਈ, ਚੱਲ ਰਾਤ ਨੂੰ ਕੰਮ ਆ ਜਾਊਗੀ, ਮੈਨੂੰ ਰਾਤ ਨੂੰ ਸਬਜ਼ੀ ਨਾ ਬਣਾਉਣੀ ਪਊਗੀ। ਇਹ ਵੀ ਮਾਤਾ ਮੇਰੀ ਨੇ ਵਿਹਲੀ ਨੂੰ ਕੋਈ ਕੰਮ ਨਹੀਂ ਹੈਗਾ, ਵੇ ਲੱਗੀ ਪਤਾ ਘਰ ਕੰਮ ਵਾਲੀ ਲੱਗੀ ਆ, ਬਣਾਈ ਜਾਊਗੀ, ਲੋਕਾਂ ਨੂੰ ਸੇਵਾ ਕਰੀ ਜਾ। ਲੈ ਜੀ ਸਾਡੇ ਘਰੋਂ ਕੜੀ ਆਣ ਕੇ। ਕੀ ਕਰਾਂ ਮੈਂ ਸੱਚੀ ਇਹਨਾਂ ਦਾ? ਕੋਈ ਕਹਿੰਦਾ ਮੈਨੂੰ ਪਨੀਰ ਦੀ ਸਬਜ਼ੀ ਚਾਹੀਦੀ, ਕੋਈ ਕਹਿੰਦਾ ਮੈਨੂੰ ਰਾਜਮਾ ਚਾਹੀਦੇ, ਤੇ ਕੋਈ ਬਾਹਰੋਂ ਆਣ ਕੇ ਕੜੀਆਂ ਦਵਾਂ ਉਹਨਾਂ ਨੂੰ। ਮੈਂ ਘਰ ਦੀ ਸੇਵਾ ਵੀ ਕਰਾਂ ਤੇ ਬਾਹਰ ਦੀ ਸੇਵਾ ਵੀ ਕਰਾਂ। ਮੈਂ ਤੇ ਥੱਕ ਗਈ ਇਹਨਾਂ ਤੋਂ ਆਣ, ਪਰੇਸ਼ਾਨ ਹੋ ਗਈ ਹਾਂ। ਮੈਂ ਕੀ ਕਰਾਂ ਸੱਚੀ? ਮੇਰਾ ਦਿਲ ਕਰਦਾ ਪਿਆ ਜਿੱਥੇ ਸਮਾਨ ਪਿਆ ਨਾ ਸੁੱਟ ਕੇ ਨਾ ਦਫਾ ਕਰਾਂ ਮੈਂ ਇਹਨਾਂ ਨੂੰ। ਮੈਂ ਚੱਲੀ ਆਪਣੇ ਪੇਕੇ, ਮੇਰੇ ਕੋਲ ਨਹੀਂ ਸਾਂਭੀ ਜਾਂਦੀ। ਆਈ ਕੁੜੀ ਸਾਂਭੀ ਜਾਵੇ ਆਪੇ, ਪਤਾ ਲੱਗੇ 4 ਦਿਨ ਕਿਸ ਤਰ੍ਹਾਂ ਕੰਮ ਕਰਨਾ ਪੈਂਦਾ ਘਰ ਦਾ। ਹੁਕਮ ਚਾੜਨੇ ਆਉਂਦੇ, ਆਹ ਕਰਦੇ ਰਿੰਪੀ, ਉਹ ਕਰਦੇ। ਮੈਂ ਕੋਈ ਨੌਕਰਾਣੀ ਇਹਨਾਂ ਦੀ? ਮੈਂ ਚੱਲੀ ਪੇਕੇ, ਜੋ ਮਰਜ਼ੀ ਹੋ ਜੇ, ਮੈਂ ਨਹੀਂ ਕੰਮ ਕਰਨਾ ਅੱਜ ਤੋਂ ਬਾਅਦ ਬਸ ਇਹਨਾਂ ਦਾ। ਥੱਕ ਗਈ ਮੈਂ ਇਹਨਾਂ ਦੇ ਕੰਮ, ਘਰ ਦੇ ਵੀ ਕਰਾਂ ਤੇ ਬਾਹਰ ਦੇ ਵੀ ਕਰਾਂ।
ਕੀ ਹੋਇਆ ਜੀ?
ਹੋਣਾ ਕੀ ਆ, ਪਹਿਲਾਂ ਤੁਹਾਡੇ ਕੋਲ ਵੇਖ ਕੇ ਨਹੀਂ ਵੇਖਿਆ ਜਾਂਦਾ ਸੀ ਕਿ ਕਿਹੋ ਜਿਹੇ ਬੰਦੇ ਆ। ਮੇਰਾ ਤਾਂ ਜੀਣਾ ਹਰਾਮ ਕੀਤਾ ਉਹਨਾਂ ਨੇ। ਘਰ ਦੀ ਸੇਵਾ ਵੀ ਕਰਾਂ, ਬਾਹਰ ਦੀ ਵੀ ਕਰਾਂ। ਇੱਕ ਉਹਦੀ ਕੁੜੀ ਵਿਹਲੀ ਤੇ ਇੱਕ ਉਹਦਾ ਮੁੰਡਾ ਵਿਹਲਾ, ਦੂਜੇ ਦੇ ਨਾਲ ਟੱਪ ਜਾਂਦੀ। ਕੁੜੀ ਵਿਆਹੀ ਹੈ, ਕੀ ਗੱਲ ਆਪਣੇ ਸਹੁਰੇ ਘਰ ਨਹੀਂ ਜਾ ਸਕਦੀ? ਆਪਣੇ ਬੱਚਿਆਂ ਨੂੰ ਨਹੀਂ ਵੇਖ ਸਕਦੀ? ਜਦੋਂ ਛੁੱਟੀ ਆਉਂਦੀ, ਚੱਲ ਬੈਗ ਚੁੱਕਿਆ ਤੇ ਪੇਕੇ, ਚੱਲ ਬੈਗ ਚੁੱਕਿਆ ਇੱਥੇ ਪੇਕੇ। ਪਤਾ ਨਾ ਸਹੁਰੇ ਜਾ ਕੇ ਕੰਮ ਕਰਨਾ ਪੈਣਾ ਵਾ, ਬੱਚਿਆਂ ਨੂੰ ਵੇਖਣਾ ਪੈਣਾ। ਇੱਥੇ ਆਣ ਕੇ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਤੇ ਹੁਕਮ ਚਾੜਨੇ ਆਉਂਦੇ, ਤੇ ਉਧਰ ਉਹ ਦੂਜਾ ਜਿਹੜਾ ਵਿਹਲਾ ਆ ਜਾਂਦਾ ਦੂਜੇ ਦਿਨ ਮੂੰਹ ਚੁੱਕ ਕੇ। ਮੈਂ ਤਾਂ ਪਰੇਸ਼ਾਨ ਹੋ ਗਈ, ਮੈਂ ਤਾਂ ਕੰਮ ਵਾਲੀ ਨਾਲੋਂ ਵੀ ਭੈੜਾ ਹੋ ਗਿਆ ਤੁਸੀਂ ਸਲੂਕ। ਘਰ ਦੇ ਸੇਵਾ ਵੀ ਕਰੋ, ਨਾਲੇ ਬਾਹਰ ਦੇ ਵੀ ਸੇਵਾ ਕਰੋ। ਕਦੇ ਕਿਸੇ ਨੂੰ ਲੈ ਆਂਦੀ ਚੁੱਕ ਕੇ, ਕਦੇ ਕਿਸੇ ਨੂੰ ਗੁਆਂਢੀਆਂ ਨੂੰ ਲੈ ਆਂਦੀ ਚੁੱਕ ਕੇ। ਕੀ ਗੱਲ, ਮੈਂ ਕੰਮ ਵਾਲੀ ਹੀ ਇੱਕ?
ਹੋ ਗਿਆ?
ਪੁੱਤ, ਥੋੜਾ ਬਹੁਤਾ ਕੰਮ ਤੇ ਕਰਨਾ ਹੈ ਨਾ।
ਮੰਮੀ, ਥੋੜੇ ਬਹੁਤੇ ਕੰਮ ਹੋਵੇ ਨਾ ਤੇ ਬੰਦਾ ਕਰ ਲੈਂਦਾ, ਕੋਈ ਗੱਲ ਨਹੀਂ। ਸੱਸ ਦੀ ਸੇਵਾ ਕਰਨੀ, ਚਲੋ ਕੋਈ ਗੱਲ ਨਹੀਂ, ਉਹਨਾਂ ਕੋਲ ਨਹੀਂ ਹੁੰਦਾ। ਆ ਨਨਾਣ ਦਾ ਕੀ ਕੰਮ ਆ, ਦੂਜੇ ਦਿਨ ਇੱਥੇ ਆਣ ਕੇ ਹੁਕਮ ਚਾੜਨੇ।
ਰਿੰਪੀ, ਤੇਰੀ ਨਨਾਣ ਦੀ ਤੇ ਬਾਹਰ ਬਦਲੀ ਹੋਈ ਸੀ।
ਆਹੋ, ਬਦਲੀ ਤੇ ਹੋਈ ਸੀ, ਆ ਟੱਪ ਜਾਂਦੀ ਦੂਜੇ ਦਿਨ ਇੱਥੇ। ਜਦੋਂ ਛੁੱਟੀ ਹੁੰਦੀ ਪੇਕੇ ਆ ਜਾਂਦੀ ਹੈ। ਸਹੁਰੇ ਨਹੀਂ ਜਾ ਸਕਦੀ? ਬੰਦਾ ਪੁੱਛੇ, ਇਹਨੂੰ ਪਤਾ ਮੈਂ ਸਹੁਰੇ ਜਾਵਾਂ, ਆਪਣੇ ਬੱਚੇ ਵੇਖਾਂ, ਆਪਣੇ ਸੱਸ ਸਹੁਰਾ ਵੇਖਾਂ। ਬਸ ਉਹ ਤੋਂ ਕੰਮ ਤੋਂ ਡਰਦੀ ਆਣ ਕੇ ਚੁੱਕਦੀ ਬੈਗ ਤੇ ਪੇਕੇ ਆ ਜਾਂਦੀ ਹੈ। ਤੇ ਉਧਰੋਂ ਵਿਹਲਾ ਜਿਹੜਾ ਮੇਰਾ ਦਿਓਰ, ਉਹ ਵੀ ਦੂਜੇ ਦਿਨ ਆ ਜਾਂਦਾ ਇੱਥੇ। ਇਹਨਾਂ ਨੇ ਦੋਵਾਂ ਨੇ ਮੇਰਾ ਜੀਣਾ ਜੀਣਾ ਹੀ ਹਰਾਮ ਕੀਤਾ। ਕੋਈ ਕਹਿੰਦਾ ਮੈਨੂੰ ਕੁਛ ਚਾਹੀਦਾ ਵਾ, ਕੋਈ ਕਹਿੰਦਾ ਮੈਨੂੰ ਕੁਛ ਚਾਹੀਦਾ। ਕਿਸੇ ਨੂੰ ਕੋਈ ਸਬਜ਼ੀ ਚਾਹੀਦੀ ਤੇ ਕਿਸੇ ਨੂੰ, ਜੇ ਘਰ 'ਚ ਚਾਰ ਜੀ ਆ ਨਾ, ਚਾਰਾਂ ਨੂੰ ਵੱਖੋ ਵੱਖਰੀ ਸਬਜ਼ੀਆਂ ਚਾਹੀਦੀਆਂ ਵਾ ਇੱਕ ਟਾਈਮ 'ਚ। ਦੱਸੋ ਮੈਂ ਤੇ ਕੀ ਕਰਾਂ, ਮੈਂ ਤੇ ਪਾਗਲ ਹੋ ਗਈ ਉਸ ਘਰ 'ਚ।
ਪੁੱਤ, ਗੁੱਸਾ ਨਹੀਂ ਇੰਨਾ ਕਰੀਦਾ, ਇਹ ਗੁੱਸਾ ਚੰਗਾ ਨਹੀਂ ਹੁੰਦਾ। ਜੇ ਪੁੱਤ ਤੂੰ ਵਿਆਹੀ ਹੈ ਨਾ, ਸਹੁਰੇ ਜਾ ਕੇ ਕੰਮ ਹੀ ਕਰਨਾ ਹੀ। ਜੋ ਜਿਹੜਾ ਮੰਗਦਾ ਉਹਨੂੰ ਬਣਾ ਕੇ ਦੇਣਾ ਹੀ ਪੈਣਾ। ਫਿਰ ਕੀ ਹੋਇਆ, ਅੱਜ ਨਹੀਂ ਕੱਲ ਨੂੰ ਬਣਾਉਣਾ ਪੈਣਾ। ਜੇ ਉਹ ਦੋ ਸਬਜ਼ੀਆਂ ਆਂਦੇ ਆ ਤੇ ਤੂੰ ਬਣਾ ਦੇ, ਤੂੰ ਕੀ ਕਰਨਾ ਈ?
ਹਾਂ, ਮੈਂ ਤਾਂ ਕੁਛ ਕਰਨਾ ਨਹੀਂ, ਘਰ ਦੇ ਕੋਈ ਕੰਮ ਨਹੀਂ ਹੁੰਦੇ ਮੰਮੀ, ਮੈਂ ਤਾਂ ਵਿਹਲੀ ਬੈਠੀ ਰਹਿੰਦੀ ਆ। ਜੇ ਉਹ ਜਿਹੜਾ ਵੀ ਕੁਛ ਮੰਗੂ ਮੈਂ ਬਣਾ ਕੇ ਦੇਈ ਜਾਵਾਂ।
ਪੁੱਤ, ਰੋਟੀ ਤੇ ਉਹਨਾਂ ਨੇ ਖਾਣੀ ਹੈ ਨਾ, ਉਹਨਾਂ ਦੀ ਰੋਟੀ ਤੇ ਵਾਸਤੇ ਬਣਾਏਂਗੀ ਨਾ।
ਰੋਟੀ ਖਾਣੀ ਓਹੋ, ਰੋਟੀ ਤੇ ਖਾਣੀ, ਜੇ ਮੰਨ ਲਓ ਇੱਕ ਜਣੇ ਨੇ ਸਬਜ਼ੀ ਦੀ ਡਿਮਾਂਡ ਕੀਤੀ ਤੇ ਬਾਕੀ ਵੀ ਤਾਂ ਉਹ ਖਾ ਸਕਦੇ ਕਿ ਨਹੀਂ ਖਾ ਸਕਦੇ? ਕਿ ਸਾਰੇ ਵਾਸਤੇ ਵੱਖੋ ਵੱਖਰੀਆਂ ਸਬਜ਼ੀਆਂ ਬਣਾਵਾਂ ਮੈਂ ਇੱਕ ਟਾਈਮ 'ਚ?
ਤੇ ਜੇ ਨਹੀਂ ਖਾਂਦੇ ਤੇ ਤੈਨੂੰ ਕੀ ਹਰਜ ਹੈ ਬਣਾ ਕੇ ਦੇਣ ਚ?
ਤੇ ਬਣਾ ਲਾਂ ਫਿਰ ਆਪੇ, ਬਣਾ ਨਹੀਂ ਸਕਦੇ, ਉੱਠ ਨਹੀਂ ਸਕਦੀ ਉਹ ਜਿਹੜੀ ਮਹਾਰਾਣੀ ਬੈਠ ਕੇ ਆਰਡਰ ਦਿੰਦੀ ਹੈ, ਭਾਬੀ ਆ ਚਾਹ ਸਬਜ਼ੀ ਬਣਾਓ, ਭਾਬੀ ਹੁਣ ਉਹ ਬਣਾਓ।
ਮੇਰਾ ਕਹਿਣ ਦਾ ਮਤਲਬ ਆ, ਤੂੰ ਡਰਦੀ ਕਿਹੜੀ ਗੱਲੋਂ ਆ? ਡਰ ਤੇ ਤੂੰ ਤਾਂ ਨਾ ਵੀ ਜੇ ਤੈਨੂੰ ਕੁਛ ਕਰਨਾ ਨਾ ਆਉਂਦਾ ਹੋਵੇ, ਕੋਈ ਚੀਜ਼ ਬਣਾਉਣੀ ਨਾ ਆਉਂਦੇ, ਸਗੋਂ ਫਟਾਫਟ ਬਣਾ ਕੇ ਅੱਗੇ ਰੱਖ। ਇੱਕ ਵਾਰ ਆਂਦੇ, ਦੋ ਵਾਰ ਬਣਾ ਕੇ ਦੇ ਉਹਨੂੰ, ਪਤਾ ਲੱਗ ਜਾਏ ਵੀ ਨੂੰਹ ਧੀ ਨੂੰ ਸਭ ਕੁਛ ਆਉਂਦਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ। ਕੀ ਪਤਾ ਉਹ ਵੇਖਣ ਵਾਸਤੇ ਹੀ ਨਹੀਂ ਤੈਨੂੰ ਆਂਦੇ, ਅਸੀਂ ਆਹ ਖਾਣਾ, ਅਸੀਂ ਉਹ ਖਾਣਾ। ਸਗੋਂ ਬਣਾ ਬਣਾ ਕੇ ਰੱਖ, ਖਰਚਾ ਉਹਨਾਂ ਦਾ ਹੀ ਹੁੰਦਾ, ਤੈਨੂੰ ਕੀ ਆ?
ਹਾਂ, ਵਾਹ ਜੀ ਵਾਹ, ਵੇਖਣ ਵਾਸਤੇ ਇੰਨੇ ਸਾਲ ਤੋਂ ਵੇਖਦੇ ਹੀ ਆਉਂਦੇ, ਕੀ ਗੱਲ ਬੰਦੇ ਦਾ ਪਤਾ ਨਹੀਂ ਲੱਗਦਾ ਉਹਨਾਂ ਨੂੰ? ਚੰਗਾ ਸਗੋਂ ਕਿ ਇਹਨੂੰ ਸਾਰੇ ਕੰਮ ਆਉਂਦੇ ਤੇ ਅਸੀਂ ਹੁਕਮ ਚਾੜੀ ਜਾਂਦੇ, ਉਹਨੇ ਆਪੇ ਚੁੱਪ ਕਰਕੇ ਬਣਾ ਹੀ ਦੇਣਾ ਵਾ।
ਤੇ ਤੇਰੀ ਸਿਫਤੀ ਹੁੰਦੀ ਆ।
ਸਵਾਹ ਸਿਫਤ ਹੁੰਦੀ ਹੈ ਇੱਥੇ ਮੇਰੀ। ਮੈਨੂੰ ਪੁੱਛੋ ਨਾ ਕੀ ਮੇਰਾ ਹਾਲ ਹੁੰਦਾ, ਮੈਂ ਆਪ ਰੋਟੀ ਖਾਧੀ ਕਿ ਨਹੀਂ ਖਾਧੀ, ਕਦੀ ਇਹਨਾਂ ਨੇ ਪੁੱਛਿਆ? ਕਦੀ ਮੈਨੂੰ ਵੀ ਮੰਜੇ ਤੇ ਬਿਠਾ ਬਿਠਾ ਕੇ ਰੋਟੀਆਂ ਖਵਾਈਆਂ ਕਦੀ ਇਹਨਾਂ ਨੇ?
ਉਹ ਤੇ ਨੂੰਹ ਧੀ ਨੂੰ ਕੋਈ ਖਵਾਉਂਦਾ ਹੁੰਦਾ? ਤੂੰ ਆਪ ਹੀ ਬਣਾਉਣੀ ਆ, ਆਪੇ ਖਾਣੀ ਆ, ਕਿਉਂ ਨਹੀਂ ਖਾਣ ਦਿੰਦੇ ਤੈਨੂੰ?
ਅੱਛਾ ਜੀ, ਤੇ ਫਿਰ ਉਹ ਵੀ ਨੋਹ ਧੀ, ਉਹ ਆਪਣੇ ਸਹੁਰੇ ਨਹੀਂ ਜਾ ਸਕਦੀ? ਕੀ ਗੱਲ, ਉੱਥੇ ਉਹਦਾ ਫਰਜ਼ ਨਹੀਂ ਬਣਦਾ ਸਹੁਰੇ ਜਾਣ ਦਾ?
ਤੇ ਪੇਕਿਆਂ ਘਰ ਵੀ ਤੂੰ ਆ ਸਕਦੀ ਹੈ ਜੇ ਸਹੁਰੇ ਜਾ ਸਕਦੀ ਹੈ ਤੇ।
ਸਹੁਰੇ ਤੇ ਜਾਂਦੀ ਨਹੀਂ ਮੰਮੀ, ਇਹੀ ਤਾਂ ਰੋਣਾ, ਸਹੁਰੇ ਤੇ ਜਾਂਦੀ ਨਹੀਂ ਜੇ, ਆਉਂਦੀ ਪੇਕੇ ਬੈਗ ਚੁੱਕ ਕੇ, ਜਦੋਂ ਛੁੱਟੀ ਹੁੰਦੀ ਪੇਕੇ ਆ ਟਪਕਦੀ ਹੈ, ਸਹੁਰੇ ਤੇ ਕਦੀ ਜਾਂਦੀ ਨਹੀਂ ਉਹ।
ਉਹ ਸਹੀ ਕਲਪਦੀ ਪਈ ਹੈ। ਉਹ ਨਨਾਣ ਦਾ ਵੀ ਕੰਮ ਇਹੀ ਬਣਦਾ ਨਾ ਕਿ ਜਦੋਂ ਦੋ ਛੁੱਟੀਆਂ ਆਈਆਂ ਵੈ ਤੇ ਆਪਣੇ ਸਹੁਰੇ ਚਲੀ ਜਾਵੇ। ਚਲੋ ਇੱਕ ਸਬਜ਼ੀ ਨਹੀਂ ਮੰਮੀ, ਦੋ ਸਬਜ਼ੀਆਂ ਤੇ ਬੰਦਾ ਬਣਾ ਲੈਂਦਾ, ਤੇ ਚਾਰ ਚਾਰ ਸਬਜ਼ੀਆਂ ਕਿੱਥੋਂ ਬਣਾਵੇਗੀ ਉਹ? ਤੁਸੀਂ ਆਪ ਥੋੜੇ ਸਿਆਣੇ ਬਣੋ, ਅਗਲੀ ਸਹੀ ਕਲਪਦੀ ਪਈ ਹੈ।
ਇਹ ਤੇ ਗੱਲ ਠੀਕ ਹੈ, ਮਗਰ ਹੁਣ ਕੀ ਕਰੀਏ? ਜੇ ਅਗਲੇ ਮੰਗਦੇ ਆ ਤੇ ਬਣਾ ਕੇ ਤੇ ਪੁੱਤ ਦੇਣੀ ਹੈ ਨਾ, ਇਹਦਾ ਫਰਜ਼ ਹੈ ਨਾ।
ਇਹਨਾਂ ਨੂੰ ਕੌਣ ਸਮਝਾਵੇ? ਇਹਨਾਂ ਨੂੰ ਕਹੋ 4 ਦਿਨ ਲਾ ਕੇ ਆਉਣੋ ਫਿਰ ਉੱਥੇ, ਪਤਾ ਨਾਨੀ ਚੇਤੇ ਆਊਗੀ ਫਿਰ ਤੁਹਾਨੂੰ ਉੱਥੇ।
ਆ ਵੇਖਾਂ, ਮੇਰੀ ਨੂੰਹ ਵੀ ਤੇ ਹੈਗੀ ਆ, ਮੈਨੂੰ ਬਣਾ ਕੇ ਦਿੰਦੀ ਆ, ਵੰਨ ਸਵੰਨੀਆਂ ਬਣਾ ਕੇ ਦਿੰਦੀ ਆ।
ਤੁਹਾਨੂੰ ਨੀ ਬਣਾ ਕੇ ਦਿੰਦੀ ਨਾ, ਘਰ 'ਚ ਹੋਰ ਵੱਖੋ ਵੱਖਰੀ ਡਿਮਾਂਡਾਂ ਤੇ ਨਹੀਂ ਹੈਗੀਆਂ ਸਾਰਿਆਂ ਦੀਆਂ।
ਤੇ ਪੁੱਤ ਬਸ ਕਰ, ਹੁਣ ਬੋਲੀ ਜਾਏਂਗੀ, ਕੁਛ ਖਾ ਪੀ ਲਾ ਤੇ ਦਿਮਾਗ ਨੂੰ ਕਰ ਠੰਡਾ।
ਇੱਕ ਸਬਜ਼ੀ ਬਣਦੀ, ਸਾਰੇ ਖਾਂਦੇ ਕਿ ਨਹੀਂ?
ਮੇਰੀ ਨੂੰਹ ਵੀ ਸਾਰਾ ਹੀ ਕਰਕੇ ਦਿੰਦੀ ਮੈਨੂੰ। ਜਾ ਉੱਠ, ਜਾ, ਜਾ ਕੇ ਚਾਹ ਪਾਣੀ ਪੀ।
ਮੰਮੀ, ਮੇਰਾ ਮੰਮੀ ਦਾ ਫੋਨ ਆਣ ਡਿਆ, ਤੁਸੀਂ ਕਰੋ ਗੱਲ ਇਹਦੇ।
ਚੱਲ ਸੁਣ ਲਾ ਫਿਰ ਤੂੰ। ਹੁਣ ਤੂੰ ਕੀ ਖਾਣਾ, ਮੈਂ ਬਣਾ ਦਾਂ?
ਮੈਂ ਕੁਛ ਨਹੀਂ ਖਾਣਾ, ਮੇਰਾ ਦਿਮਾਗ ਖਰਾਬ ਹੋਇਆ ਪਿਆ।
ਹਾਏ ਹਾਏ, ਕੁਛ ਨਹੀਂ ਖਾਣਾ, ਇੰਜ ਹੀ ਬੈਠੀ ਰਹੇਂਗੀ?
ਆਹੋ, ਮੈਂ ਇੰਝ ਹੀ ਬੈਠੀ ਰਹਿਣਾ।
ਤੇ ਮੰਮੀ ਨਾਲ ਵੀ ਕੋਈ ਗੁੱਸਾ ਕਰਦਾ ਹੁੰਦਾ ਹੈ?
ਮੇਰਾ ਸਿਰ ਨਾ ਖਾਓ, ਜਾਓ ਮੰਮੀ, ਛੱਡ ਦੋ ਮੈਨੂੰ।
ਹੈਂ?
ਮੇਰਾ ਨਾ ਰਿਲੈਕਸ ਹੋਣ ਦੋ ਮੈਨੂੰ, ਚੁੱਪ ਕਰੋ, ਮੇਰਾ ਸਿਰ ਦਰਦ ਹੋ ਰਿਹਾ ਬਹੁਤ।
ਰਿਲੈਕਸ ਹੋਣ ਡਈ ਹੈ, ਖਾਏਂਗੀ ਪੀਏਂਗੀ ਤੇ ਰਿਲੈਕਸ ਹੋਏਂਗੀ, ਗੁੱਸਾ ਨਹੀਂ ਕਰੀਦਾ ਹੁੰਦਾ ਪੁੱਤ।
ਮੰਮੀ ਦਾ ਫੋਨ ਆਂਦਾ ਪਿਆ। ਹੈਲੋ।
ਆਏ ਹਾਏ, ਇੰਨੀ ਦੇਰ ਦਾ ਤੈਨੂੰ ਮੈਂ ਫੋਨ ਕਰਨ ਡਈ ਆ ਤੇ ਤੂੰ ਫੋਨ ਕਿਉਂ ਨਹੀਂ ਚੁੱਕਣ ਡਈ ਸੀ?
ਉਹ ਮੰਮੀ, ਕੀ ਦੱਸਾਂ ਤੁਹਾਨੂੰ ਮੈਂ, ਉਹ ਰਿੰਪੀ ਆਈ ਹੋਈ ਜੇ।
ਰਿੰਪੀ ਆਈ?
ਆਹੋ।
ਤੇ ਫਿਰ ਕੀ ਹੋਇਆ? ਤੂੰ ਉਹਦੇ ਸਾਹਮਣੇ ਫੋਨ ਚੁੱਕ ਲੈਣਾ ਸੀ।
ਮੈਂ ਕਿੱਦਾਂ ਫੋਨ ਚੁੱਕਦੀ, ਕੋਈ ਗੱਲ ਪਰਦੇ ਵਾਲੀ ਵੀ ਹੁੰਦੀ ਹੈ।
ਕੀ ਹੋਇਆ?
ਉਹ ਕਲਪਦੀ ਪਈ ਸੀ, ਉਹਦੀ ਨਨਾਣ ਆਈ ਹੋਣੀ ਹੈ ਨਾ ਉਹਦੇ ਘਰ।
ਹਾਂ।
ਤੇ ਬਸ ਉੱਥੋਂ ਕਲਪੀ ਜਾਂਦੀ ਪਈ ਆ, ਮੈਨੂੰ ਦੋ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ, ਮੈਨੂੰ ਚਾਰ ਚਾਰ ਸਬਜ਼ੀਆਂ ਬਣਾਉਣੀਆਂ ਪੈਂਦੀਆਂ। ਐਸੇ ਖੁਣੋਂ ਹੀ ਲੱਗੀ ਹੋਈ ਮੰਮੀ ਆਪਣੀ ਦੇ ਨਾਲ।
ਨਾ ਮੇਰੀ ਗੱਲ ਸੁਣ, ਉਹ ਲੜ ਕੇ ਆਈ ਹੈ?
ਲੜ ਕੇ ਤਾਂ ਨਹੀਂ ਆਈ, ਬਸ ਉਹਦੀ ਨਨਾਣ ਆਈ ਹੋਈ ਸੀ।
ਹਾਂ। ਹਾਂ।
ਤੇ ਕਿਤੇ ਉਹਦੀ ਸੱਸ ਨੇ ਕਹਿ ਤਾ ਹੋਣਾ ਉਹਨੂੰ, ਪਤਾ ਨਹੀਂ ਕੜੀ ਬਣਾਈ, ਪਤਾ ਨਹੀਂ ਰਾਜਮਾ ਬਣਾਏ, ਮੈਨੂੰ ਤੇ ਸਮਝ ਨਹੀਂ ਲੱਗੀ ਇਹਨਾਂ ਦੀ। ਤੇ ਬਸ ਉਹਦੇ ਖੁਨੋਂ ਕਲੇਸ਼ ਪਾ ਕੇ ਤੇ ਆ ਗਈ ਹੈ ਕਿ ਮੇਰੇ ਕੋਲ ਨਹੀਂ ਕੰਮ ਹੁੰਦਾ, ਮੇਰੇ ਕੋਲ ਨਹੀਂ ਚਾਰ ਚਾਰ ਪੰਜ ਪੰਜ ਸਬਜ਼ੀਆਂ ਬਣਦੀਆਂ। ਤੇ ਮੈਂ ਸੋ ਮੰਮੀ ਨੂੰ ਅੱਗੋਂ ਕਹਿ ਦਿੱਤਾ, ਮੈਂ ਕਿਹਾ ਮੰਮੀ ਸਹੀ ਤੇ ਕਲਪਦੀ ਪਈ ਹੈ, ਇੰਨਾ ਕੰਮ ਥੋੜੀ ਹੁੰਦਾ ਵਾ।
ਚੱਲ ਚੁੱਪ ਕਰ, ਚੁੱਪ ਕਰ, ਬਸ ਕਰ। ਜਿਹੋ ਜੀ ਨਨਾਣ ਉਹੋ ਜੀ ਭਰਜਾਈ।
ਹਾਏ ਹਾਏ, ਕੀ ਹੋ ਗਿਆ ਤੁਹਾਨੂੰ?
ਮੇਰੀ ਗੱਲ ਸੁਣ, ਚੁੱਪ ਕਰ। ਤੁਸੀਂ ਨਾ ਸਾਰੇ ਜਾਣੇ ਵਿਗਾੜਨ ਡਏ ਜੀ ਉਹਨੂੰ।
ਉਹ ਕਿਸ ਤਰ੍ਹਾਂ ਮੰਮੀ?
ਉਹ ਕਿਸ ਤਰ੍ਹਾਂ? ਮੇਰੀ ਗੱਲ ਸੁਣ, ਤੂੰ ਨਹੀਂ ਕੰਮ ਕਰਦੀ?
ਹਾਂ, ਕਰਦੀ ਆ।
ਕਰਦੀ ਹੈ ਨਾ?
ਹਾਂ।
ਤੁਹਾਡੇ ਘਰ ਕੋਈ ਆਇਆ ਗਿਆ ਹੋਵੇ ਤੇ ਤੂੰ ਕੀ ਕਰਨੀ? ਮੈਂ ਮਤਲਬ ਰੋਟੀ ਸਬਜ਼ੀ ਕੁਝ ਨਹੀਂ ਕਰਨਾ, ਮੈਂ ਰੁੱਸ ਕੇ ਪੇਕੇ ਚੱਲੀ ਆ? ਇਹ ਕੀ ਮਤਲਬ ਹੋਇਆ ਨੂੰਹ ਧੀ ਦਾ?
ਨਹੀਂ। ਹੂੰ।
ਹੈ ਤੇਰੀ ਸੱਸ ਜੋ ਵੀ ਕਹਿੰਦੀ ਹੈ ਨਾ, ਸਹੀ ਕਹਿਣ ਡਈ ਆ, ਤੂੰ ਹੀ ਗਲਤ ਜੇ। ਮੇਰੀ ਗੱਲ ਸੁਣ, ਆ ਨਿੱਕੀਆਂ ਨਿੱਕੀਆਂ ਗੱਲਾਂ ਨਾ ਕਿਸੇ ਦਿਨ ਐਸੀਆਂ ਵੱਡੀਆਂ ਬਣ ਜਾਂਦੀਆਂ ਨਾ, ਫਿਰ ਕੋਈ ਹੱਲ ਚਾਹੁੰਦਾ ਵੀ ਹੋਇਆ ਹੱਲ ਨਹੀਂ ਨਿਕਲਦਾ।
ਹਾਏ, ਇਹ ਤੇ ਗੱਲ ਮੈਂ ਸੋਚੀ ਨਹੀਂ, ਤੁਸੀਂ ਮੈਨੂੰ ਚੰਗੇ ਵੇਲੇ ਕਹਿ ਦਿੱਤਾ ਜੇ।
ਸੋਚਣੀ ਕਿੱਥੇ ਤੂੰ? ਤੂੰ ਤਾਂ ਬਸ ਉਹਨੂੰ ਲੜਾਈ ਝਗੜੇ ਵਾਲੀਆਂ ਗੱਲਾਂ ਦੱਸੇਗੀ। ਵੇਖ ਮੰਜੂ, ਮੇਰੇ ਹਿਸਾਬ ਨਾਲ ਜੋ ਵੀ ਰਿੰਪੀ ਕਰਨ ਡਈ ਨਾ, ਗਲਤ ਕਰਨ ਡਈ ਹੈ। ਨੂੰਹ ਧੀ ਦਾ ਫਰਜ਼ ਹੈਗਾ ਘਰ ਦਾ ਸਾਰਾ ਕੋਈ ਕੰਮ ਕਰਨਾ। ਇਹਦਾ ਮਤਲਬ ਇਹ ਥੋੜਾ ਕਿ ਨਨਾਣ ਆ ਗਈ ਹੈ ਤੇ ਘਰ ਛੱਡ ਕੇ ਚੱਲ ਜਾਓ। ਮੇਰੀ ਗੱਲ ਸੁਣ, ਹੁਣ ਰਿੰਪੀ ਆਈ ਹੈ, ਤੂੰ ਛੱਡ ਕੇ ਜਾ ਹਾਂ, ਘਰ 'ਚ ਵੇਖੀ ਕਲੇਸ਼ ਪੈਂਦਾ।
ਨਹੀਂ, ਮੈਂ ਕਾਹਦੇ ਵਾਸਤੇ ਛੱਡ ਕੇ ਜਾਣਾ?
ਪੈਣਾ ਕਿ ਨਹੀਂ ਪੈਣਾ?
ਮੈਂ ਤੇ ਆਪਣੇ ਘਰ ਹੀ ਰਵਾਂਗੀ, ਕੰਮ ਤੇ ਕਰਨਾ ਹੀ ਕਰਨਾ ਮੈਂ।
ਅੱਛਾ, ਹੁਣ ਮੇਰੀ ਧਿਆਨ ਨਾਲ ਗੱਲ ਸੁਣ।
ਨਹੀਂ, ਜੇ ਮੈਂ ਇਹੋ ਜਿਹੀ ਕੋਈ ਗੱਲ ਕੀਤੀ ਤੇ ਸਾਡੇ ਘਰ ਤੇ ਨਹੀਂ ਕਲੇਸ਼ ਪੈ ਜਾਏਗਾ?
ਤੂੰ ਪਾਗਲ ਹੈ? ਜੋ ਮੈਂ ਤੈਨੂੰ ਕਹਿੰਦੀ ਉਸ ਤਰ੍ਹਾਂ ਹੀ ਕਰ।
ਚਲੋ ਠੀਕ ਆ, ਫਿਰ ਮੈਂ ਇਸ ਤਰ੍ਹਾਂ ਕਰਦੀ ਹਾਂ। ਵੈਸੇ ਮੈਂ ਅੱਜ ਤੱਕ ਕਦੀ ਬੋਲੀ ਨਹੀਂ ਕਿ ਉਹਨਾਂ ਦੇ ਅੱਗੇ। ਚਲ ਮੈਂ ਦੇਖਦੀ ਹਾਂ, ਫਿਰ ਕਰਦੀ ਹਾਂ, ਕੋਸ਼ਿਸ਼ ਪੂਰੀ ਕਰਾਂਗੀ।
ਚਲ ਠੀਕ ਹੈ, ਓਕੇ।
ਓਕੇ। ਹਾਏ, ਇਹ ਕਿਹੋ ਜਿਹੀਆਂ ਗੱਲਾਂ ਮੈਨੂੰ ਕਹਿਣ ਡਏ ਆ। ਚਲ ਦੇਖਦੀ ਹਾਂ।
ਮੇਰੀ ਗੱਲ ਸੁਣੋ, ਮੈਨੂੰ ਕੁਝ ਬਣਾ ਕੇ ਖਵਾ ਦਿਓ, ਭੁੱਖ ਲੱਗੀ ਪਈ ਆ।
ਤੇ ਤੈਨੂੰ ਭੁੱਖ ਕਿਦੋਂ ਨਹੀਂ ਲੱਗਦੀ? ਤੈਨੂੰ ਤਾਂ 24 ਘੰਟੇ ਭੁੱਖ ਹੀ ਲੱਗੀ ਰਹਿੰਦੀ ਹੈ। ਮੈਨੂੰ ਕੰਮ ਕਰਨ ਦੇ, ਬਹੁਤ ਕੰਮ ਹੈਗਾ ਵਾ।
ਤੇ ਬੰਦਾ ਪੁੱਛੇ ਕੁਝ ਬਣਾ ਕੇ ਖਵਾ, ਚਾਹ ਬਣਾ ਕੇ, ਚਾਹ ਹੀ ਪਿਆ ਦੋ ਕੋਈ ਘੁੱਟ ਕੁ।
ਕਿੰਨੀ ਕੁ ਵਾਰੀ ਚਾਹ ਪੀਣੀ ਦਿਹਾੜੀ ਦੀ? ਚਾਰ ਵਾਰੀ ਚਾਹ ਪੀ ਬੈਠੀ ਆ।
ਤੁਹਾਨੂੰ ਕੀ ਹੁੰਦਾ ਵਾ, ਜਿੰਨੀ ਵੀ ਮਰਜ਼ੀ ਪੀਵਾਂ ਮੈਂ।
ਤੇ ਫਿਰ ਉੱਠ ਕੇ ਆਪੇ ਹੀ ਬਣਾ ਲੈ।
ਨਹੀਂ ਤਾਂ ਤੁਸੀਂ ਕੀ ਕਰਦੇ ਪਏ ਜੇ? ਤੁਸੀਂ ਚਾਹ ਹੀ ਨਾ ਬਣਾ ਕੇ ਪਿਆ ਸਕਦੇ ਇੱਕ?
ਵਾਹ।
ਤਿਆਰ ਸ਼ਿਆਰ ਤੇ ਇੰਜ ਹੋ ਕੇ ਤੇਰਾ ਵਿਆਹ ਚੱਲੇ ਹੁੰਦੇ ਜੇ।
ਤਾਂ ਤੂੰ ਆਉਂ ਹੋਈ ਹੋਈ ਅੱਜ ਦਾ ਪਤਾ ਨਹੀਂ ਮੈਂ ਹੁਣ ਤੈਨੂੰ ਕੀ ਕਵਾਂ।
ਮੈਂ ਤੇ ਭੈਣ ਉਦੋਂ ਦੇ ਕੱਪੜੇ ਪਾਏ, ਮੈਂ ਤਾਂ ਕੱਪੜਾ ਵੀ ਨੀ ਕੋਈ ਨਾਲ ਲੈ ਕੇ ਆਈ ਆਪਣਾ।
ਲਿਆ ਚਾਹੇ ਨਾ ਲਿਆ, ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਨਾਲੇ ਤੂੰ ਕੀ ਸੁਣਾਉਣ ਡਈ ਆ? ਨੀ ਕੰਮ ਕੰਮ, ਸਾਰਾ ਦਿਨ ਕੰਮ ਲੱਗੀ ਰਹਿੰਦੀ ਆ। ਕਿਹੜਾ ਕੰਮ ਹੈ ਜਿਹੜਾ ਮੈਂ ਨਹੀਂ ਕਰਦੀ? ਸਵੇਰੇ ਉੱਠਦੀ 5 ਵਜੇ ਤੇ ਸਾਰਾ ਦਿਨ ਲੱਗੀ ਰਹਿੰਦੀ ਆ। ਪਹਿਲਾਂ ਸਵੇਰੇ ਮੈਂ ਨਾਸ਼ਤਾ ਬਣਾਵਾਂ, ਕਿਸੇ ਨੇ ਆਲੂ ਵਾਲੀ ਰੋਟੀ ਖਾਣੀ ਆ, ਕਿਸੇ ਨੇ ਮੱਖਣ ਵਾਲੀ ਖਾਣੀ ਆ, ਕਿਸੇ ਨੇ ਮੇਥੀ ਵਾਲੀ ਖਾਣੀ ਆ। ਪਹਿਲਾਂ ਤਾਂ ਮੰਮੀ ਨੂੰ ਇੰਨੀ ਸ਼ੂਗਰ ਹੈਗੀ ਆ, ਇਹਨਾਂ ਨੂੰ ਮੇਥੀ ਵਾਲੀ ਰੋਟੀ ਬਣਾ ਕੇ ਦਿੰਦੀ ਆ। ਬੱਚੇ ਕਹਿੰਦੇ ਮੈਂ ਆਲੂ ਵਾਲੀ ਖਾਣੀ ਆ, ਤੇਰਾ ਭਰਾ ਕਹਿੰਦਾ ਮੈਂ ਪਨੀਰ ਵਾਲੀ ਖਾਣੀ ਆ, ਤੇ ਤੇਰੇ ਵਕਤ ਚੌਧਰਾਣੀ ਨੂੰ ਪੁੱਛ, ਭਾਬੀ ਜੀ ਮੈਨੂੰ ਤਾਂ ਮੂਲੀਆਂ ਵਾਲੀ ਰੋਟੀ ਪਸੰਦ ਆ। ਮੂਲੀਆਂ ਰਗੜ ਰਗੜ ਕੇ ਕਿੰਨੀ ਠੰਡ ਲੱਗਦੀ ਆ।
ਨਾ ਕੀ ਮਤਲਬ ਹੁਣ ਤੁਹਾਡਾ ਬੋਲਣ ਕਿਵੇਂ ਦੇ ਤੁਸੀਂ ਮੇਰੇ ਨਾਲ? ਮੈਂ ਕਿਹੜਾ ਦੂਜੇ ਦਿਨ ਆਏ ਨਹੀਂ ਇੱਥੇ, ਕਦੀ ਕਦਾਈ ਆਉਂਦੀ, ਤੁਹਾਨੂੰ ਉਹ ਵੀ ਨਹੀਂ ਮੇਰਾ ਜਰਦਾ ਹੁੰਦਾ। ਇਹ ਚਾਹੁੰਦੇ ਕਿ ਨਾ ਹੀ ਆਵਾਂ ਮੈਂ ਇੱਥੇ।
ਤੇ ਨਾ ਆਇਆ ਕਰ, ਮੇਰੇ ਸਿਰ ਸਾਹ ਨਹੀਂ।
ਤੇ ਕਿਉਂ ਮੈਂ ਆਉਣਾ ਨਹੀਂ? ਮੇਰੇ ਪੇਕੇ, ਮੈਂ ਆਪਣੇ ਮਾਪਿਆਂ ਕੋਲ ਆਉਣਾ।
ਵਾਹ ਤੇਰੇ ਪੇਕੇ, ਤੇ ਪੇਕੇ ਦੂਸਰੇ ਤੀਸਰੇ ਦਿਨ ਹੀ ਆਈ ਜਾਣਾ ਈ।
ਨਾ ਕਿਹੜਾ ਮੈਂ ਦੂਜੇ ਤੀਜੇ ਦਿਨ ਆਉਂਦੀ ਆ?
ਮੰਜੂ, ਕੀ ਹੋ ਗਈ? ਚਾਬੀ ਦੇ ਕੇ ਛੱਡਣੀ ਹੈ? ਬੋਲੀ ਜਾਨੀ, ਬੋਲੀ ਜਾਨੀ। ਅੱਗੇ ਤੇ ਤੂੰ ਬੋਲਦੀ ਨਹੀਂ, ਅੱਜ ਤੈਨੂੰ ਕੀ ਹੋ ਗਿਆ?
ਇਹੀ ਮੱਤ ਨਾ ਆਪਣੀ ਧੀ ਨੂੰ ਦੇਣੀ ਸੀ, ਜਿਹੜੀ ਬਟਰ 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 ਬੋਲਦੀ ਐ। ਉਹ
ਤੇ ਤੁਸੀਂ ਕਿਹੜਾ ਘੱਟ ਕਰਦੇ ਪਏ? ਤੁਸੀਂ ਵੀ ਤਾਂ ਫਟਾਫਟ ਬੋਲਦੇ ਪਏ ਹੋ ਸੇਮ ਮੇਰੇ ਵਾਂਗ ਹੀ।
ਤੇਰੇ ਕੋਲ ਹੀ ਸਿੱਖੀ ਐ, ਪੱਲਾਂ ਤੇ ਨਹੀਂ ਮੈਂ ਬੋਲਦੀ। ਜਿਸ ਤਰ੍ਹਾਂ ਦੀ ਤੂੰ ਬੋਲਦੀ ਐ, ਉਸ ਤਰ੍ਹਾਂ ਦੀ ਬੋਲੀ ਮੈਂ ਬੋਲ ਲੈਂਦੀ ਐ। ਦੱਸ, ਜੇ ਤੂੰ ਵੀ ਚੱਜ ਨਾਲ ਬੋਲੇਂਗੀ ਤੇ ਮੈਂ ਵੀ ਚੱਜ ਨਾਲ ਬੋਲਾਂਗੀ।
ਤੇ ਮੈਂ ਕਿਹੜਾ ਸੋਟਾ ਮਾਰਤਾ ਤੁਹਾਡੇ ਸਿਰ 'ਚ? ਮੈਂ ਤੁਹਾਨੂੰ ਕੀ ਕਿਹਾ, ਚਾਹ ਬਣਾ ਕੇ ਪਿਆ ਦੋ ਜਾਂ ਕੁਛ ਖਵਾ ਦੋ? ਮੈਂ ਤਾਂ ਕੁਛ ਕਿਹਾ ਹੀ ਨਹੀਂ ਆ।
ਨੀ ਭੈਣ, ਸੋਟਾ ਮਾਰਿਆ ਚੰਗਾ। ਮੈਂ ਕੰਢੀ ਐ, ਸੋਟੇ ਦਾ ਜ਼ਖਮ ਨਾ ਫੇਰ ਭਿੜ ਜਾਂਦਾ ਈ। ਜਿਹੜੇ ਮੂੰਹ ਦੇ ਬੋਲ ਐ ਨਾ, ਉਹ ਹਮੇਸ਼ਾ ਲਈ ਯਾਦ ਰਹਿੰਦਾ ਈ। ਤੇ ਜਦੋਂ ਬੰਦਾ ਮਰਦਾ ਵੀ ਹੁੰਦਾ ਨਾ, ਉਦੋਂ ਵੀ ਬੋਲ ਯਾਦ ਰਹਿੰਦੇ ਈ, ਫਲਾਣੇ ਟਾਈਮ ਤੇ ਫਲਾਣਾ ਬੋਲ ਬੋਲਿਆ ਸੀ। ਰਹੀ ਕੰਮ ਦੀ ਗੱਲ, ਕਿਹੜਾ ਕੰਮ ਹੈ ਜਿਹੜਾ ਮੈਂ ਨਹੀਂ ਕਰਦੀ? ਪੁੱਛ ਮੰਮੀ ਨੂੰ। ਕਦੀ ਤੁਹਾਡੇ ਮੇਰੇ ਸਹੁਰੇ ਨੂੰ ਫਲਾਣ ਚਾਹੀਦੀ ਹੈ, ਮਤਲਬ ਤੇਰੇ ਪਾਪੇ ਨੂੰ ਚਾਹ ਚਾਹੀਦੀ, 20 ਮਿੰਟ ਕਰਨੀ ਚਾਹੀਦੀ ਚਾਹ। ਜੇ ਚਾਹ ਦੇਤੀ ਆ, ਇੰਨੀ ਜਿੰਨੀ ਚਾਹ ਦੇਤੀ ਆ, ਇਹ ਇੱਕ ਗੋਲੀ ਦੀ ਚਾਹ ਵਾ। ਕਿਉਂ, ਇਸ ਤਰ੍ਹਾਂ ਹੀ ਬੋਲਦੇ ਆ ਨਾ, ਤੇ ਮੰਜੂ ਫੇਰ ਦੁਬਾਰਾ ਜਾਂਦੀ ਬਣਾਉਣ ਵਾਸਤੇ।
ਉਹ ਮੇਰਾ ਸਿਰ ਨਾ ਖਾਓ ਭਾਬੀ, ਜਾਓ ਇੱਕ ਵਧੀਆ ਮੈਨੂੰ ਚਾਹ ਬਣਾ ਕੇ ਪਿਆ ਦਿਓ, ਮੈਂ ਤਾਂ ਕੁਝ ਹੋਰ ਕਿਹਾ ਹੀ ਨਹੀਂ ਆ।
ਮੇਰੀ ਗੱਲ ਸੁਣ, ਮੈਂ ਤੇਰੇ ਪਿਓ ਦੀ ਨੌਕਰ ਨਹੀਂ ਲੱਗੀ ਜਿਹੜੀ ਮੈਂ ਤੁਹਾਡੀ ਧੀ ਨੂੰ ਚਾਹ ਬਣਾ ਕੇ ਪਿਲਾਵਾਂ। ਤੇ ਰਵੋ, ਆਪੇ ਬਣਾ ਲੈ ਤੇ ਆਪੇ ਹੀ ਪੀ ਲੈ ਤੇ ਜਿੱਦਾਂ ਦੀ ਮਰਜ਼ੀ ਪੀ ਲੈ। ਸੁਣ ਲਓ ਮੰਮੀ।
ਮੰਜੂ, ਤੈਨੂੰ ਕੀ ਹੋ ਗਿਆ ਵਾ? ਤੂੰ ਕਿੰਨਾ ਬੋਲਣ ਡਈ ਐ। ਤੂੰ ਭਾਪੇ ਨੂੰ ਵੀ ਗੱਲਾਂ ਕਰ ਗਈ, ਮੈਨੂੰ ਵੀ ਗੱਲਾਂ ਕਰ ਗਈ। ਅੱਗੇ ਤੋਂ ਤੂੰ ਇਸ ਤਰ੍ਹਾਂ ਕਰਦੀ ਨਹੀਂ, ਹੋਇਆ ਤੈਨੂੰ ਕੀ ਐ?
ਪਤਾ ਨਹੀਂ ਮੈਨੂੰ ਕੀ ਹੋਇਆ ਤੇ ਕੀ ਨਹੀਂ ਹੋਇਆ। ਇਹ ਲੋ, ਇਹ ਸਾਰਾ ਤੁਹਾਡਾ ਸਮਾਨ ਪਿਆ ਜੇ, ਮੋਬਾਈਲ ਵੀ ਇੱਥੇ ਛੱਡ ਚੱਲੀ ਆ, ਕਿਚ ਕਿਚ ਨੂੰ ਨਾਲ ਹੀ ਨਹੀਂ ਲੈ ਕੇ ਜਾਣਾ। ਤੇ ਮੈਂ ਵੀ ਚੱਲੀ ਪੇਕੇ, ਤੁਹਾਡੀ ਧੀ ਵੀ ਆਈ ਹੈ ਨਾ, ਤੇ ਮੈਂ ਵੀ ਆਪਣੇ ਪੇਕੇ ਚੱਲੀ ਆ।
ਨਹੀਂ, ਕੀ ਮਤਲਬ ਤੁਹਾਡਾ? ਮੈਂ ਆਈ ਆ ਤੇ ਤੁਸੀਂ ਪੇਕੇ ਚੱਲੇ ਹੋ? ਬੰਦਾ ਕੋਈ ਸ਼ਰਮ ਹੀ ਕਰ ਲੈਂਦਾ ਵਾ, ਕੋਈ ਨਨਾਣ ਆਈ ਆ ਤੇ ਨਾ ਹੀ ਮੈਂ ਜਾਵਾਂ।
ਤੇ ਇਹੀ ਸ਼ਰਮ ਤੇ ਤੂੰ ਕਰ ਲੈਂਦੀ, ਤੇਰੀ ਵੀ ਤੇ ਨਨਾਣ ਹੀ ਆਈ ਹੈ ਨਾ ਘਰ, ਉਹਨੂੰ ਤੂੰ ਛੱਡ ਕੇ ਫਟਾਫਟ ਪੇਕੇ ਆ ਗਈ ਹੈ। ਤੇ ਆਪਣੀ ਭਰਜਾਈ ਨੂੰ ਤੇ ਬੜੀ ਸੋਹਣਾ ਕਹਿ ਤਾ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਨਨਾਣ ਆਈ ਹੈ ਤੇ ਤੁਸੀਂ ਪੇਕੇ ਚੱਲੇ ਹੋ, ਤੇ ਤੂੰ ਮੂੰਹ ਚੁੱਕ ਕੇ ਇੱਥੇ ਆ ਗਈ ਹੈ। ਕਿਉਂ? ਉਹ ਵੀ ਤੇ ਕਿਸੇ ਦੀ ਧੀ ਹੈ ਨਾ, ਤੇ ਜੇ ਆ ਹੀ ਗਈ ਹੈ ਤੇ ਕਾਹਦੀ ਆਖਰ ਆ ਗਈ ਹੈ? ਮੇਰੀ ਗੱਲ ਸੁਣ ਰਿੰਪੀ, ਨਨਾਣ ਤੇਰੀ ਕਰਦੀ ਨੌਕਰੀ, ਤੈਨੂੰ ਬੜਾ ਸੌਖਾ ਲੱਗਦਾ ਵੈ ਨੌਕਰੀ। ਜਿਹੜੀ ਨੌਕਰੀ ਕਰਦੇ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖ ਕਿੰਨਾ ਬੋਝ ਉਹਨਾਂ ਦੇ ਦਿਮਾਗ ਦੇ ਉੱਤੇ। 24 ਘੰਟੇ ਤੇਰੀ ਨਨਾਣ ਖੜੀ ਰਹਿੰਦੀ ਆਫਿਸ ਦੇ ਵਿੱਚ, ਤੇ ਤੂੰ ਕੀ ਕਰਦੀ ਐ? ਤੇਰੀ ਸੱਸ ਤੇਰੇ ਨਾਲ ਸਾਰਾ ਕੰਮ ਕਰਾਂਦੀ ਐ। ਜੇ ਤੈਨੂੰ ਉਹਨੇ ਇੱਕ ਟਾਈਮ ਤੇ ਕਹਿ ਹੀ ਦਿੱਤਾ ਸੀ ਕਿ ਭਾਬੀ ਮੈਂ ਕੜੀ ਨਹੀਂ ਖਾਣੀ, ਰਾਜਮਾ ਬਣਾ ਦਿਓ, ਜਾਂ ਰਾਜਮਾ ਨਹੀਂ ਖਾਣੇ, ਕੜੀ ਬਣਾ ਦਿਓ, ਤੈਨੂੰ ਤੇ ਆ ਗਈ ਆਫਤ ਨਜ਼ਰ। ਤੁਸੀਂ ਸਿਰਫ ਢਾਈ ਜੀ ਜੇ ਘਰ ਦੇ, ਸਿਰਫ ਢਾਈ ਜੀ, ਤੂੰ, ਤੇਰਾ ਘਰ ਵਾਲਾ ਤੇ ਤੇਰੀ ਸੱਸ, ਸਿਰਫ ਤਿੰਨ ਜਣੇ ਨਾ। ਚੌਥੀ ਕਦੀ ਕਦਾਈ ਤੇਰੀ ਆਂਦੀ ਨਨਾਣ। ਆਪਣੇ ਪੇਕੇ ਵੇਖ ਲੈ, ਆਪਣੇ ਪਿਓ ਵਾਲੀ ਵੇਖ ਲੈ, ਮਿੰਟ ਮਿੰਟ ਬਾਅਦ ਹੁਕਮ ਝਾੜਦਾ ਵੈ, ਮੈਨੂੰ ਕਦੀ ਚਾਹ ਚਾਹੀਦੀ ਹੈ, ਮੈਨੂੰ ਇੱਕ ਇੱਕ ਫੁਲਕਾ ਮਿਲਣਾ ਚਾਹੀਦਾ ਹੈ। ਜਦੋਂ ਮੇਰੀ ਲਾਸਟ ਗਰਾਈ ਰਹਿ ਜੇ, ਉਸ ਵੇਲੇ ਫੁਲਕਾ ਆ ਜਾਣਾ। ਤੁਹਾਡੇ ਘਰ ਕੀ ਹੈ? ਡੱਬੇ 'ਚ ਰੋਟੀਆਂ ਬਣਾਈਆਂ। ਮੰਮੀ, ਇਹੀ ਇਹਨਾਂ ਦੇ ਘਰ ਕਰਦੇ ਆ ਨਾ, ਡੱਬੇ 'ਚ ਰੋਟੀਆਂ ਬਣਾਈਆਂ, ਸਾਰਾ ਟੱਬਰ ਖਾ ਕੇ ਫ੍ਰੀ ਹੋ ਜਾਂਦਾ। ਇੱਕ ਦਿਨ ਤੇਰੀ ਨਨਾਣ ਆਂਦੀ ਹੈ ਤਾਂ ਤੈਨੂੰ ਵਕਤ ਪੈ ਜਾਂਦਾ, ਤਾਂ ਤੂੰ ਉੱਥੇ ਉਹ ਦਿਨ ਯਾਦ ਕਰ ਜਦੋਂ ਡੱਬੇ ਭਰ ਭਰ ਕੇ ਇੱਧਰੋਂ ਰੋਟੀਆਂ ਦੇ ਜਾਂਦੇ ਸੀ, ਤੂੰ ਤੇ ਆਰਡਰ ਹੀ ਕਰਦੀ ਨਾ, ਭਾਬੀ ਜੀ ਤੁਸੀਂ ਸਬਜ਼ੀ ਬੜੀ ਵਧੀਆ ਬਣਾਉਂਦੇ ਹੋ, ਮੇਰੇ ਵਾਸਤੇ ਭੇਜ ਦਿਓ। ਉਹੋ ਜਿਹੀ ਭਰਜਾਈ ਸ਼ਦੈਨ ਤੇਰੇ ਘਰ ਡੱਬਿਆਂ ਦੇ ਡੱਬੇ ਰੋਟੀਆਂ ਦੇ ਭੇਜ ਦਿੰਦੀ ਸੀ। ਕਿਉਂ, ਉਦੋਂ ਭਰਜਾਈ ਚੰਗੀ ਸੀ? ਤੇ ਤੈਨੂੰ 2 ਦਿਨ ਨਨਾਣ ਨਹੀਂ ਸਾਂਭਣੀ ਆਈ, ਤੇ 5 ਸਾਲ ਨਾ ਤੇਰੀ ਵੀ ਇੱਧਰੋਂ ਹੀ ਰੋਟੀ ਜਾਂਦੀ ਰਹੀ ਹੈ ਹਫਤੇ ਹਫਤੇ ਬਾਅਦੋਂ। ਸਾਗ ਬਣਾਉਣਾ, ਭਾਬੀ ਮੈਨੂੰ ਸਾਗ ਭੇਜ ਦਿਓ, ਮੈਨੂੰ ਸਾਗ ਨਹੀਂ ਬਣਾਉਣਾ ਆਂਦਾ। ਤੇ ਕਿਉਂ ਹੁਣ ਤੇਰੀ ਨਨਾਣ 2 ਦਿਨ ਆਈ, ਤੈਨੂੰ ਮੌਤ ਨਜ਼ਰ ਪੈਣ ਲੱਗ ਪਈ ਹੈ।
ਬਸ ਕਰੋ ਭਾਬੀ, ਮੈਂ ਤੁਹਾਡੇ ਕੋਲ ਨਹੀਂ ਆਨੀ, ਸਮਝ ਲੱਗੀ ਜੀ?
ਮੈਂ ਆਪਣੀ ਮਾਂ ਕੋ ਆਨੀ ਆ, ਆਪਣੇ ਪੇਕੇ ਆਨੀ ਆ, ਤੁਹਾਨੂੰ ਕਿੰਨੀ ਤਕਲੀਫ ਹੋ ਰਹੀ ਆ?
ਰਿੰਪੀ, ਤੇਰੀ ਵੀ ਨਨਾਣ ਆਪਣੀ ਮਾਂ ਕੋ ਆਂਦੀ ਆ, ਆਪਣੇ ਪੇਕੇ ਆਂਦੀ ਆ। ਤੂੰ ਉਹਨੂੰ ਕਿੰਨੀਆਂ ਗੱਲਾਂ ਕਰਦੀ ਸਾਂ, ਆਪਣੀ ਭਾਬੀ ਦੇ ਸਾਹਮਣੇ ਗੱਲਾਂ ਕਰਦੀ ਸਾਂ ਨਾ। ਜੋ ਤੂੰ ਬੋਲਣ ਡਈ ਨਾ, ਉਹੀ ਉਹ ਬੋਲਣ ਡਈ। ਉਹ ਗਲਤ ਨਹੀਂ ਬੋਲਣ ਡਈ, ਉਹ ਸਹੀ ਬੋਲਣ ਡਈ ਬਿਲਕੁਲ। ਮੰਜੂ, ਤੂੰ ਕਿੰਨੀਆਂ ਗੱਲਾਂ ਕਰਦੀ, ਮੈਂ ਕਿਉਂ ਬਣਾਵਾਂ ਚਾਰ ਚਾਰ, ਮੈਂ ਕਿਉਂ ਬਣਾਵਾਂ ਸਬਜ਼ੀ ਰੋਟੀ, ਮੈਂ ਕਿਉਂ ਬਣਾਵਾਂ ਆਪ, ਮੈਂ ਕਿਹਦੀ ਕਿਹਦੀ ਮੰਨਾਂ? ਤੂੰ ਹੀ ਮੰਨਣੀ ਸੀ, ਤੂੰ ਗਈ ਸਾ, ਤੂੰ ਹੀ ਸਭ ਕੁਝ ਕਰਨਾ ਸੀ। ਉਹ ਕਰਦੀ ਪਈ ਹੈ ਨਾ। ਮੈਂ ਤੈਨੂੰ ਕਿਹਾ ਨਾ, ਤੇਰੀ ਭਾਬੀ ਸਭ ਕੁਝ ਕਰਦੀ ਆ, ਵੀ ਤੈਨੂੰ ਅਕਲ ਆ ਜੂਗੀ, ਮਗਰ ਤੈਨੂੰ ਸੁਣ ਕੇ ਵੀ ਨਹੀਂ ਆਈ। ਤੂੰ ਬੋਲੀ ਗਈ, ਬੋਲੀ ਗਈ। ਆਹ ਸਿੱਖਿਆ ਦੇਣ ਵਾਸਤੇ ਉਹ ਬੋਲੀ ਉਹ, ਨਹੀਂ ਤੇ ਉਹ ਨਹੀਂ ਬੋਲਦੀ। ਤੈਨੂੰ ਸਮਝਾਉਣ ਵਾਸਤੇ ਮੰਜੂ ਅੱਜ ਬੋਲੀ ਆ। ਮੈਨੂੰ ਪਤਾ ਲੱਗ ਗਿਆ ਸੀ ਵੀ ਮੰਜੂ ਨਹੀਂ ਬੋਲਦੀ, ਤਾਂ ਬੋਲਣ ਡਈ, ਵੀ ਤੂੰ ਵੀ ਸੁਧਰ ਜਾ।
ਮੰਮੀ, ਇਹਨੂੰ ਸਿੱਧੇ ਰਾਹ ਲਿਆਉਣ ਵਾਸਤੇ ਨਾ ਮੈਂ ਇਸ ਤਰ੍ਹਾਂ ਬੋਲੀ ਆ।
ਪੁੱਤ, ਮੈਨੂੰ ਸਮਝ ਲੱਗ ਗਈ ਸੀ, ਤਾਂ ਹੀ ਮੈਂ ਵਿੱਚ ਨਹੀਂ ਬੋਲੀ। ਮੈਂ ਬੋਲ ਲੈਣ ਦੇ ਇਹਨੂੰ, ਆਪੇ ਸੁਧਰ ਜੂਗੀ ਇਹ।
ਰਿੰਪੀ, ਸੁਧਰ ਜਾ।
ਭਾਬੀ, ਤੁਸੀਂ ਸਹੀ ਕੀਤਾ। ਜੇ ਤੁਸੀਂ ਮੈਨੂੰ ਇਹ ਕੁਛ ਕਰਕੇ ਨਾ ਵਿਖਾਉਂਦੇ ਤਾਂ ਮੈਨੂੰ ਨਹੀਂ ਸਮਝ ਆਣੀ ਸੀ। ਸੋਚੋ, ਜਿਸ ਤਰ੍ਹਾਂ ਮੈਨੂੰ ਇੰਨੀ ਤਕਲੀਫ ਹੋ ਰਹੀ, ਮੈਨੂੰ ਇੰਨਾ ਗਲਤ ਲੱਗਦਾ ਪਿਆ ਵਾ ਕਿ ਮੇਰੀ ਭਾਬੀ ਮੇਰੇ ਨਾਲ ਇੰਝ ਕਰਦੀ ਪਈ ਹੈ, ਤੇ ਦੀਦੀ ਕੀ ਸੋਚਦੇ ਹੋਣਗੇ? ਉਹਨਾਂ ਨੂੰ ਵੀ ਤਕਲੀਫ ਹੋਈ ਹੋਏਗੀ ਕਿ ਮੈਂ ਉਹਨਾਂ ਨਾਲ ਕਿਸ ਤਰ੍ਹਾਂ ਬੋਲੀ ਹਾਂ, ਕਿੰਨਾ ਗਲਤ ਬੋਲੀ ਹਾਂ। ਸੌਰੀ ਭਾਬੀ।
ਚੱਲ ਕੋਈ ਗੱਲ ਨੀ, ਜਿਸ ਤਰ੍ਹਾਂ ਤੂੰ ਸਮਝੀ ਆ ਨਾ, ਅੱਧਾ ਸਾਰੇ ਹੀ ਸਮਝ ਜਾਣ ਤੇ ਬਹੁਤ ਵਧੀਆ ਜੀ। ਦੇਖੋ ਵੀ ਕਈ ਨਨਾਣਾ ਹੁੰਦੀਆਂ ਹੀ ਇਸ ਤਰ੍ਹਾਂ ਦੀਆਂ ਕਿ ਆਪ ਜਾ ਫੜ ਜਾ ਕੇ।
ਬੋਲੋ, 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 ਬੋਲੋ।
ਨਹੀਂ ਨਹੀਂ, ਆ ਜਾਓ ਹੁਣ ਤੁਸੀਂ।
ਨਹੀਂ, ਬੋਲੋ, ਮੈਂ ਕੋਲ ਖਲੋਵਾਂਗੀ।
ਨਹੀਂ ਨਹੀਂ, ਖਲੋਣਾ ਨਹੀਂ, ਤੁਸੀਂ ਇਹ ਬੋਲੋ ਹੁਣ।
ਕੰਮ ਨਿਬੇੜੋ, ਉਹਨੇ ਜਾਣਾ।
ਬੋਲੋ। ਬੋਲੋ, ਬੋਲੋ, ਬੋਲੋ।
ਵੀ ਕੋਈ ਨਨਾਣਾ ਹੁੰਦੀਆਂ ਹੀ ਏਦਾਂ ਦੀਆਂ ਵਾ।
ਆਹੋ।
ਆਪਣੇ ਜਦੋਂ ਆਪ ਪੇਕੇ ਜਾਣਾ ਵਾ ਤੇ ਪੂਰਾ ਆਰਡਰ ਭਰਜਾਈ ਤੇ ਝਾੜਨਾ ਵਾ, ਤੇ ਜਦੋਂ ਭਰਜਾਈਆਂ ਇਸ ਤਰ੍ਹਾਂ ਕਰਦੀਆਂ ਵਾ ਤੇ ਉਦੋਂ ਫਿਰ ਬੋਲਦੀਆਂ, ਕਲਪਦੀ, ਦੁੱਖ ਲੱਗਦਾ ਉਦੋਂ।
ਦੁੱਖ ਲੱਗਦਾ ਉਦੋਂ। ਤੇ ਇਹ ਨਹੀਂ ਪਤਾ ਵੀ ਅਸੀਂ ਵੀ ਬੋਲਦੇ ਕਿਸੇ ਦੇ ਅੱਗੇ, ਉਹਨਾਂ ਨੂੰ ਵੀ ਦੁੱਖ ਲੱਗਦਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਬੜੀ ਬੜੇ ਮੇਰੇ ਹਿਸਾਬ ਨਾਲ 50-50 ਹੋਏਗਾ।
50
ਬੜੀਆਂ ਨਨਾਣਾ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਕਿ ਜਦੋਂ ਪਤਾ ਲੱਗ ਜਾਂਦਾ ਹੋਵੇ ਮੇਰੀ ਨਨਾਣ ਨੇ ਆਣਾ ਪਿਆ, ਆਪ ਭੱਜੋ।
ਕਿ ਨਨਾਣ ਆਂਦੀ ਪਈ ਆ, ਆਪ ਭੱਜੋ। ਤੇ ਜਦੋਂ ਆਪ ਪੇਕੇ ਜਾਣਾ ਵਾ ਉਦੋਂ ਭਰਜਾਈਆਂ ਤੇ ਆਰਡਰ ਕਰਨਾ,
ਹਾਂ, ਆਪ ਚਾਹੁੰਦੀਆਂ ਕਿ ਸਾਡੀਆਂ ਭਰਜਾਈਆਂ ਸਾਡੀਆਂ ਪੂਰੀ ਸੇਵਾ ਕਰਨ, ਸਾਨੂੰ ਬੈਠੇ ਬਿਠਾਏ ਮੰਜੇ ਤੇ ਦੇਣ, ਇੱਕ ਇੱਕ ਗਰਮ ਗਰਮ ਰੋਟੀ ਦੇਣ।
ਸੇਵਾ ਕਰਨ, ਰੋਟੀ ਦੇਣ। ਜੇ ਹਾਂ ਇਹੀ ਕੁਛ ਕਰਦੀ ਆ।
ਤੇ ਜਦੋਂ ਤੁਹਾਡੀ ਨਨਾਣ ਆਂਦੀ, ਤੁਸੀਂ ਕੀ ਕਰਦੀਆਂ ਜੇ?
ਵੇਖੋ, ਜਿੱਦਾਂ ਹੁਣ ਅਸੀਂ ਚਲੋ ਸਾਡਾ ਵੀ ਨਹੀਂ ਦਿਲ ਕਰਦਾ ਕਿਸੇ ਲਈ ਕੋਈ ਚੀਜ਼ ਖਾਣ ਤੇ, ਬੰਦੇ ਨੇ ਜੇ ਕਹਿ ਹੀ ਦਿੱਤਾ ਵਾ ਕਿ ਭਾਬੀ ਮੈਂ ਇਹ ਚੀਜ਼ ਨਹੀਂ ਖਾਣੀ, ਮੈਂ ਇਹ ਖਾਣੀ ਆ, ਉਸ ਲਈ ਭਰਜਾਈ ਦਾ ਪਤਾ ਕੀ ਫਰਜ਼ ਬਣਦਾ?
ਹਾਂ
ਕੋਈ ਗੱਲ ਨਹੀਂ ਦੀਦੀ, ਤੁਸੀਂ ਨਹੀਂ ਨਾ ਖਾਣੀ, ਮੈਂ ਹੁਣੇ ਬਣਾ ਦੇਣੀ ਆ।
ਤੇ
ਤੇ
ਹਾਂ, ਬਿਲਕੁਲ।
ਕਰਦੇ ਵੀ ਨਹੀਂ, ਬਣਾ ਕੇ ਦਿੰਦੀਆਂ ਹੋਣਗੀਆਂ,
ਜੇ ਤੇ ਭਰਜਾਈ ਨੇ ਬਣਾ ਦਿੱਤੀ ਤੇ ਬਹੁਤ ਵਧੀਆ ਵਾ, ਤੇ ਜੇ ਨਹੀਂ ਨਾ ਬਣਾ ਕੇ ਦੇਵੇਗੀ, ਨਨਾਣ ਨੂੰ ਸਗੋਂ ਚਿੜ ਆਣੀ ਆ। ਉਹਨੇ ਇੱਕ ਦੀ ਬਜਾਏ ਚਾਰ ਕਹਿਣੀਆਂ, ਬਣਾ ਚੱਲ।
ਫਿਰ ਗੁੱਸਾ ਕਰਦੀਆਂ।
ਕਰ।
ਆ ਵੀ ਬਣਾ ਦੇ, ਆ ਵੀ ਬਣਾ ਦੇ।
ਕਈ ਨਨਾਨਾਂ ਮੈਂ ਐਸੀਆਂ ਵੇਖੀਆਂ, ਪਤਾ ਨਹੀਂ ਲੱਗਦੀਆਂ ਕਿ ਉਹ ਨਨਾਣ ਭਰਜਾਈ ਹੈ ਜਾਂ ਭੈਣਾਂ ਭੈਣਾਂ। ਇਹ ਇਕੱਠੀਆਂ ਜਦੋਂ ਜਾਂਦੀਆਂ, ਕਈ ਭੈਣ ਜੀ ਆਪਣਾ ਬੈਗ ਰੱਖਦੀਆਂ ਜੇ, ਲੱਗ ਪੈਂਦੀਆਂ ਭਰਜਾਈਆਂ ਨਾਲ ਕੰਮ ਕਰਵਾਉਣ।
ਬਸ। ਬਿਲਕੁਲ। ਕਰਦੀ ਆ। ਮੇਰੀ ਨਨਾਣ ਕਰਦੀ ਆ ਜੀ।
ਔਰ ਉਹ ਹੀ ਹਾਂ ਹਾਂ ਬਿਲਕੁਲ।
ਮੇਰੀ ਨਨਾਣ ਵੇਖੋ ਵੀ ਸਾਡੇ ਘਰ ਭਾਵੇਂ ਗਰਮੀ ਹੋਵੇ, ਜੂਨ ਜੁਲਾਈ ਦਾ ਮਹੀਨਾ, ਮੇਰੀ ਨਨਾਣ ਨੇ ਆਣਾ ਹੀ ਆ ਨਾ, ਫਿਰ ਰੋਟੀ ਬਣਾਉਂਦੀ ਹੋਣਾ।
ਹਾਂ ਭੈਣ ਜੀ, ਸਫਾਈਆਂ ਨਾਲ ਸਾਰਾ ਕੰਮ ਬਰਾਬਰ ਕਰਦੀਆਂ, ਪਤਾ ਲੱਗਣ ਨਹੀਂ ਦਿੰਦੀਆਂ।
ਉਹਨੇ ਪਤਾ ਕੀ ਕਹਿਣਾ, ਭਾਬੀ ਤੂੰ ਬਹਿ, ਮੈਂ ਰੋਟੀ ਬਣਾਉਣੀ। ਮੈਂ ਕਹਾਂਗੀ ਨਹੀਂ ਤੂੰ ਆਈ ਆ, ਤੂੰ ਬੈਠ। ਮਤਲਬ ਹੀ ਨਹੀਂ ਭੈਣ ਜੀ ਮੇਰੀ ਨਨਾਣ ਬੈਠ ਜੇ। ਮੇਰੀ ਨਨਾਣਾ ਵਰਗੀ ਨਨਾਣ ਹੈ ਹੀ ਨਹੀਂ, ਰੱਬ ਕਰਕੇ ਇਹੋ ਜਿਹੀ ਨਨਾਣਾ ਸਾਰਿਆਂ ਨੂੰ ਦਵੇ।
ਸਭ ਨੂੰ ਦਵੇ।
ਜਾਂ ਕਿ ਇਵਨ ਕਿ ਨਨਾਣ ਨਹੀਂ, ਸਾਡੀ ਧੀ ਹੋਈ ਆ ਉਹ।
ਹਾਂ, ਤੁਹਾਡੀ ਨਨਾਣ ਵੀਡੀਓ ਵੇਖਦੀ ਹੋਣੀ, ਕਿੱਡੀ ਖੁਸ਼ ਹੁੰਦੀ ਹੋਣੀ ਆ।
ਹਾਏ, ਉਹਨੂੰ ਤਾਂ ਸ਼ੌਂਕ ਹੀ ਬੜਾ ਜੇ ਕਿ ਮੈਂ ਆਵਾਂਗੀ, ਮੇਰੇ ਕੋਲ ਟਾਈਮ ਨਹੀਂ ਹੈਗਾ।
ਉਹਨਾਂ ਨੇ ਕਈ ਵੀਡੀਓ 'ਚ ਕੰਮ ਕੀਤਾ ਨਾ, ਕਈ ਵੀਡੀਓ 'ਚ ਉਹ ਵਕੀਲ ਬਣੇ ਆ, ਦਰਾਣੀ ਜਠਾਣੀ ਬਣੇ ਆ, ਪਰ ਸਿਰਫ ਟਾਈਮ ਦੀ ਘਾਟ ਕਰਕੇ ਵਿਚਾਰੇ ਆ ਨਹੀਂ ਪਾਉਂਦੇ, ਦੂਰ ਆ ਜ਼ਿਆਦਾ।
ਆ ਟਾਈਮ ਇੱਕ ਦੂਰ ਬੜੀ ਹੈ ਨਾ, ਦੂਰ ਹੈ।
ਚਲੋ ਜੀ, ਜੇ ਤੁਹਾਨੂੰ ਸਾਡਾ ਵੀਡੀਓ ਚੰਗੀ ਲੱਗੀ ਹੋਵੇ, ਜਿਹੜਾ ਸਾਡਾ ਆਪਾਂ ਟੌਪਿਕ ਲਿਆ ਤੁਹਾਨੂੰ ਵਧੀਆ ਲੱਗਾ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਮੈਂ ਕੱਲ ਗੱਲ ਕਹੀ ਸੀ ਕਿ ਜਿਹੜੇ ਕਹਿੰਦੇ ਕਿ ਤੁਹਾਡੀਆਂ ਵੀਡੀਓ ਬੋਰਿੰਗ ਹੁੰਦੀਆਂ, ਐਸ ਪ੍ਰਤੀ ਤੁਸੀਂ ਸਾਨੂੰ ਸਾਰਿਆਂ ਨੂੰ ਬਹੁਤ ਆਸ਼ੀਰਵਾਦ ਦਿੱਤਾ।
ਸਤਿ ਸ੍ਰੀ ਅਕਾਲ।
Thank you so much.
so much ਜੀ।
ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਜ ਇੱਥੇ।
ਬਿਲਕੁਲ ਜੀ।